ਖੋਲ ਕੇ ਨੀ ਲਾ ਕੇ ਤੈਨੂੰ ਪੈਗ ਬੱਲੀਏ, ਕਹਿੰਦੇ ਭੰਗੜੇ ਗੱਡੀ ਦੀ ਡਿੱਕੀ ਖੋਲ ਕੇ।
ਬਹੁਤ ਸੋਹਣੇ ਸੋਹਣੇ ਨਜ਼ਾਰੇ ਦੇਖਣ ਨੂੰ ਮਿਲਦੇ ਨੇ ਜਦੋਂ ਆਪਾਂ ਸ਼੍ਰੀਨਗਰ ਤੋਂ ਗੁਲਮਾਰਗ ਨੂੰ ਜਾਂਦੇ ਹਾਂ। ਰਸਤੇ ਦੇ ਵਿੱਚ ਬਹੁਤ ਸੋਹਣੇ ਸੋਹਣੇ ਵਿਊ ਆਉਂਦੇ ਨੇ ਦੇਖਣ ਵਾਲੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਜਿਵੇਂ ਤੁਸੀਂ ਪਿਛਲੀਆਂ ਵੀਡੀਓ ਦੇਖੀਆਂ ਨੇ, ਆਪਣਾ ਸ਼੍ਰੀਨਗਰ ਦਾ ਟੂਰ ਚੱਲ ਰਿਹਾ ਹੈ, ਜੰਮੂ ਕਸ਼ਮੀਰ ਦਾ ਟੂਰ ਚੱਲ ਰਿਹਾ ਹੈ। ਸੋ ਅੱਜ ਆਪਾਂ ਜਾਣਾ ਗੁਲਮਾਰਗ, ਸ਼੍ਰੀਨਗਰ ਤੋਂ ਗੁਲਮਾਰਗ ਜਾਣਾ ਹੈ। ਸੋ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਸਾਰਾ ਆਪਾਂ ਗੁਲਮਾਰਗ ਤੱਕ ਦਾ ਸਾਰਾ ਸਫ਼ਰ ਦਿਖਾਵਾਂਗੇ, ਸ਼੍ਰੀਨਗਰ ਤੋਂ ਲੈ ਕੇ ਗੁਲਮਾਰਗ ਤੱਕ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ। ਚੱਲਦੇ ਹਾਂ ਆਪਾਂ ਹੋਟਲ 'ਚੋਂ ਚੱਲਣ ਲੱਗੇ ਹਾਂ, ਪਹਿਲਾਂ ਹੀ ਲੇਟ ਹੋ ਗਏ, ਸੋ 20 ਮਿੰਟ ਲੇਟ ਹੈ। ਸੋ ਵੀਡੀਓ 'ਚ ਬਣੇ ਰਹੋ, ਚੱਲਦੇ ਆਪਾਂ।
ਚਲੋ ਜੀ ਚਲੋ, 20 ਮਿੰਟ ਨੇ, ਅੱਜ ਪ੍ਰੋਪਰ ਲੇਟ ਹੋ ਗਏ।
20 ਮਿੰਟ ਬਾਈ 20। ਚਲੋ ਮਿਲਦੇ ਹਾਂ ਅੱਜ ਦੇ ਸਫ਼ਰ 'ਚ ਬਣੇ। ਆਪਾਂ ਹੋਟਲ ਤੋਂ ਬਾਹਰ ਆ ਗਏ ਤੇ ਉਹ ਜਿਹੜੀ ਸਾਹਮਣੇ ਬੱਸ ਜਾ ਰਹੀ ਹੈ, ਇਹਦੇ 'ਚ ਜਾਣਾ ਆਪਾਂ, ਜਿਹਦੇ 'ਚ ਆਪਾਂ ਜੰਮੂ ਤੋਂ ਸ਼੍ਰੀਨਗਰ ਤੱਕ ਆਏ ਸੀ। ਇਹ ਆਪਾਂ ਨੂੰ ਗੁਲਮਾਰਗ ਤੱਕ ਲੈ ਕੇ ਜਾਊ ਤੇ ਬੱਸ ਆਪਾਂ ਨੂੰ ਛੱਡ ਗਈ ਹੈ ਤੇ ਘੁੰਮ ਕੇ ਦੁਬਾਰਾ ਆਹ ਸਾਈਡ ਆਊ ਬੱਸ। ਹਾਂਜੀ, ਹੋਰ ਯਾਰ ਛੱਡ ਕੇ ਬੱਸ ਵਾਲੇ
ਛੱਡ ਕੇ ਐਂ ਹੀ ਕਰਦੇ ਬਈ, 8 ਵਜੇ ਟਾਈਮ ਤੋਂ ਜਾਂ 8:22 ਤੇ ਆਵਾਂਗੇ, ਛੱਡ ਕੇ ਜਾਵਾਂਗੇ।
ਛੱਡ ਕੇ ਜਾਣਗੇ।
ਹੁਣ 11:30 ਵਾਲੇ ਜਿਹੜੇ ਭੱਜ ਕੇ ਪਹੁੰਚ।
ਤੇ ਬੱਸ ਹੁਣ ਘੁੰਮ ਕੇ ਆਊ, ਦੂਸਰੀ ਸਾਈਡ ਤੋਂ ਆਪਾਂ ਚੜ੍ਹਦੇ ਹਾਂ। ਆਹ ਆਪਣਾ ਹੋਟਲ ਹੈ ਗ੍ਰੈਂਡ ਗੁਲਮੋਹਰ, ਗ੍ਰੈਂਡ ਗੁਲਮੋਹਰ ਹੋਟਲ ਹੈ। ਤੇ ਚੱਲਦੇ ਹਾਂ ਆਪਾਂ ਦੂਸਰੀ ਸਾਈਡ, ਬੱਸ 'ਚ ਬਹਿਨੇ ਹਾਂ ਸ਼੍ਰੀਨਗਰ ਤੋਂ ਗੁਲਮਾਰਗ। ਬਾਕੀ ਹੋਰ ਉੱਥੇ ਬਹੁਤ ਸਾਰੀਆਂ ਐਕਟੀਵਿਟੀਜ਼ ਕਰਾਂਗੇ ਤੇ ਜੇ ਸਨੋ ਹੋਈ ਤੁਹਾਨੂੰ ਉਹ ਵੀ ਦਿਖਾਵਾਂਗੇ ਉੱਥੇ। ਤੇ ਇਧਰੋਂ ਬੱਸ ਆਪਣੀ ਆ ਰਹੀ ਆ। ਬਾਈ ਸਨੋ ਵੀ ਹੋਊ ਉੱਥੇ? ਬਰਫ਼ ਬਰਫ਼ ਪਈ ਹੋਈ ਆ?
ਉੱਪਰ ਟੌਪ ਤੇ ਹੋ ਸਕਦਾ, ਵੈਸੇ ਹੈ ਨਹੀਂ।
ਹਾਂਜੀ, ਠੀਕ ਹੈ।
ਫਰੈਸ਼ ਅੱਜ ਹੈ ਨਹੀਂ, ਕੱਲ ਨੂੰ ਫਰੈਸ਼ ਮਿਲੂਗੀ।
ਬਰਫ਼ ਲੈ ਕੇ ਆ, ਫਰੈਸ਼ ਹੋਊਗੀ ਫੇਰ ਤਾਂ ਲੈ ਕੇ ਆਵਾਂਗੇ ਬਰਫ਼ ਝੋਲੇ 'ਚ ਪਾ ਕੇ। ਝੋਲਾ ਲੈ।
ਝੋਲੇ 'ਚ ਪਾ ਕੇ। ਇਹ ਝੋਲਾ ਲਿਆ, ਬਰਫ਼ ਪ੍ਰੂਫ ਹੈ ਇਹ। ਵਿੱਚ ਇਹਦੇ ਜਮੀ ਵਿੱਚ ਐਨ ਉਵੇਂ ਹੀ ਰਹੂ ਜਿਹੇ ਜੀ ਪਾ ਲਈ ਇੱਕ ਵਾਰ।
ਹਾਂ ਬਰਫ਼, ਫਿਰ ਬਰਫ਼ ਦੀਆਂ ਉਹ ਬਣਾ ਕੇ ਕੀ ਕਹਿੰਦੇ ਉਹ, ਉਹ ਨਹੀਂ ਨਹੀਂ ਨਹੀਂ, ਰਾਮ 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 ਰਾਮ।
ਫਿਰ ਦੋ ਦੋ ਪੈਗ ਲਾਵਾਂਗੇ ਆ ਕੇ। ਹਾਂ
ਉਹ ਗੋਲੇ ਬਣਾਵਾਂਗੇ ਬਰਫ਼ ਵਾਲੇ, ਖਾਣ ਵਾਲੇ
ਗੋਲੇ ਗੋਲੇ ਗੋਲੇ, ਪੈਗ ਨਹੀਂ, ਪੈਗ ਨਹੀਂ, ਗੋਲੇ ਗੋਲੇ।
ਗੋਲੇ ਗੋਲੇ ਬਣਾਵਾਂਗੇ ਬਰਫ਼ ਵਾਲੇ। ਤੇ ਬੱਸ ਆਪਣੀ ਆਉਂਦੀ ਆ, ਘੁੰਮ ਕੇ ਬਹਿਨੇ ਆ ਬੱਸ 'ਚ, ਚੱਲਦੇ ਆ ਆਪਾਂ ਗੁਲਮਾਰਗ ਨੂੰ। ਲਓ ਜੀ, ਬੱਸ ਆਪਣੀ ਆ ਗਈ ਤੇ ਆਹ ਬੱਸ 'ਚ ਆਪਾਂ ਜਾਣਾ ਹੈ ਗੁਲਮਾਰਗ ਤੱਕ।
ਹੋਰ ਲੈ ਜਾਣਗੇ ਆਪਾਂ ਨੂੰ।
ਉਹ ਬਾਈ
ਆ ਡਰਾਈਵਰ ਕਰਦੇ ਹੁਣ।
ਤੇ ਸਾਰੇ ਆਪਣੇ ਗਰੁੱਪ ਵਾਲੇ ਦੇ ਵਿੱਚ ਨੇ ਪਹਿਲਾਂ ਹੀ ਬੈਠ ਕੇ, ਤੇ ਆਪਾਂ ਵੀ ਚੱਲਦੇ ਆਂ
ਭਾਜੀ ਗੁਲਮਾਰਗ ਜਾਣਾ।
ਗੁਲਮਾਰਗ ਵਾਲੇ।
ਆ ਮਗਰ ਟਪਾ ਦੇ।
ਆਪਾਂ ਬੱਸ ਦੇ ਵਿੱਚ ਬੈਠ ਗਏ। ਸ਼੍ਰੀਨਗਰ ਤੋਂ ਗੁਲਮਾਰਗ ਦੀ ਜਿਹੜੀ ਦੂਰੀ ਹੈ 55 ਤੋਂ 60 ਕਿਲੋਮੀਟਰ ਦੇ ਵਿੱਚ ਵਿੱਚ ਹੈ। ਤੇ ਸਾਰਾ ਆਪਾਂ ਸਫ਼ਰ ਤੁਹਾਨੂੰ ਦਿਖਾਵਾਂਗੇ ਵੀਡੀਓ ਰਾਹੀਂ। ਬਾਕੀ ਹੋਰ ਗੁਲਮਾਰਗ ਪਹੁੰਚ ਕੇ ਬਹੁਤ ਸਾਰੀਆਂ ਐਕਟੀਵਿਟੀਜ਼ ਕਰਾਂਗੇ, ਉਹ ਤੁਹਾਨੂੰ ਦਿਖਾਵਾਂਗੇ। ਤੇ 55 ਤੋਂ 60 ਕਿਲੋਮੀਟਰ ਦਾ ਇਹ ਸਫ਼ਰ ਹੈ। ਸੋ ਸਾਰਾ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਆਪਾਂ ਬੱਸ ਦੇ ਮੂਹਰੇ ਬੈਠ ਗਏ, ਮੂਹਰੋਂ ਵਧੀਆ ਵੀਡੀਓ ਆਊਗੀ, ਵਧੀਆ ਵਿਊ ਸਾਰਾ ਆਊਗਾ ਤੇ ਸਾਰਾ ਤੁਹਾਨੂੰ ਦਿਖਾਵਾਂਗੇ। ਮੂਹਰੇ ਕੈਬਨ 'ਚ ਬੈਠ ਗਏ ਆਪਾਂ। ਇਹ ਸਾਰਾ ਹੈਗਾ ਸ਼੍ਰੀਨਗਰ ਸ਼ਹਿਰ। ਸ਼੍ਰੀਨਗਰ ਸ਼ਹਿਰ ਆਪਾਂ ਹੁਣ ਕ੍ਰਾਸ ਕਰ ਰਹੇ ਹਾਂ। ਤੇ ਜਿਵੇਂ ਦੱਸਿਆ ਵੀ 55 ਤੋਂ 60 ਕਿਲੋਮੀਟਰ ਦੀ ਦੂਰੀ ਹੈ ਗੁਲਮਾਰਗ ਦੀ ਸ਼੍ਰੀਨਗਰ ਤੋਂ। ਤੇ ਉੱਥੇ ਕਹਿੰਦੇ ਵੀ ਬਰਫ਼ ਵੀ ਹੋ ਸਕਦੀ ਆ, ਹਨਾ, ਆਪਾਂ ਜਾ ਕੇ ਦੇਖਾਂਗੇ, ਕਿਉਂਕਿ ਟੈਂਪਰੇਚਰ ਰਾਤ ਨੂੰ ਕਾਫੀ ਲੋ ਹੋ ਜਾਂਦਾ। ਤੇ ਆਪਾਂ ਇੱਥੇ ਮੂਹਰੇ ਕੈਬਨ 'ਚ ਬਹਿ ਗਏ। ਆਹ ਬਾਈ ਹੋਣੀ ਆਪਾਂ ਨੂੰ ਲੈ ਕੇ ਜਾ ਰਹੇ ਨੇ, ਤੇ ਜਿਹੜੇ ਆਪਾਂ ਨੂੰ ਜੰਮੂ ਤੋਂ ਲੈ ਕੇ ਆਏ ਸੀ ਸ਼੍ਰੀਨਗਰ ਤੱਕ। ਇਹ ਸਾਰਾ ਸ਼੍ਰੀਨਗਰ ਸ਼ਹਿਰ ਬਹੁਤ ਸੋਹਣਾ ਸ਼ਹਿਰ ਹੈ ਸ਼੍ਰੀਨਗਰ, ਤੇ ਘੁੰਮਣ ਵਾਲਾ ਸ਼ਹਿਰ ਹੈ। ਬਹੁਤ ਸੋਹਣੇ ਸੋਹਣੇ ਵਿਊ ਇੱਥੇ ਦੇਖਣ ਨੂੰ ਮਿਲਦੇ ਨੇ। ਤੇ ਇੱਥੇ ਬੋਰਡ ਲੱਗੇ ਹੋਏ ਨੇ, ਜਿਵੇਂ ਲਾਲ ਚੌਂਕ ਆ ਗਿਆ ਨਾ, ਲਾਲ ਚੌਂਕ ਇੱਥੇ ਦਾ ਮਸ਼ਹੂਰ ਚੌਂਕ ਹੈ।
ਬਾਈ ਬਰਫ਼ ਵੀ ਹੋਏਗੀ ਵਹਾਂ ਪਰ Gulmarg ਮੇਂ ਹੋਗੀ? ਤੇ ਬਾਈ ਹੁਣੀ ਕਹਿੰਦੇ ਬਰਫ਼ ਵੀ ਦੇਖਣ ਨੂੰ ਮਿਲੂਗੀ ਆਪਾਂ ਨੂੰ। ਤੇ ਇਹ ਐਵੇਂ ਦੀਆਂ ਬਿਲਡਿੰਗਾਂ ਬਣਾਉਂਦੇ ਨੇ, ਆਹ ਜਿਵੇਂ ਤੁਸੀਂ ਆਹ ਦੇਖ ਰਹੇ ਹੋ, ਇਸ ਤਰ੍ਹਾਂ ਦੀਆਂ ਸਾਰੀਆਂ ਬਿਲਡਿੰਗਾਂ ਬਣਾਉਂਦੇ ਨੇ ਉਰੇ, ਟੇਢੀਆਂ ਛੱਤਾਂ ਵਾਲੀਆਂ। ਬਾਕੀ ਇੱਧਰ ਹੋਰ ਨਾਲ ਨਾਲ ਸਾਰੀਆਂ ਮਾਰਕੀਟ ਕੁਛ ਹੈ ਨਾ, ਇੱਕੋ ਜਿਹਾ ਬਣਾਉਂਦੇ ਨੇ ਇਹ ਛੱਤਾਂ, ਬਿਲਕੁਲ ਐਂ ਟੇਢੇ ਟੇਢੀਆਂ, ਜਿਵੇਂ ਆਪਾਂ ਕੈਨੇਡਾ 'ਚ ਦੇਖਦੇ ਹੁੰਦੇ ਆ ਘਰ। ਆਹ ਹੈਗਾ ਇੱਥੇ ਸ਼੍ਰੀਨਗਰ ਦਾ ਬੱਸ ਅੱਡਾ, ਬਹੁਤ ਸਾਰੀਆਂ ਬੱਸਾਂ ਇੱਥੇ ਖੜੀਆਂ ਨੇ, ਬਹੁਤ ਵੱਡਾ ਬੱਸ ਅੱਡਾ ਇਹ, ਬੱਸਾਂ ਹੀ ਬੱਸਾਂ ਨੇ ਦੇਖੋ। ਆਹ ਉਰੇ ਸਿਟੀ ਬੱਸਾਂ ਚੱਲਦੀਆਂ ਨੇ ਜਿਹੜੀ ਆ ਮੂਹਰੇ ਜਾਂਦੀ ਆ।
ਲੇਹ ਲਦਾਖ ਜਾਓ,
ਸਾਹਮਣੇ ਆ ਗਿਆ ਬੋਰਡ ਲੱਗਿਆ ਹੋਇਆ, ਇੱਥੇ ਲਿਖਿਆ ਹੋਇਆ Gulmarg 47 ਕਿਲੋਮੀਟਰ, ਤੇ ਇੱਥੋਂ 47 ਕਿਲੋਮੀਟਰ ਹੈ Gulmarg ਜਿੱਥੇ ਹੋਣਾ।
ਇਹ ਹੈਗਾ 436 ਕਿਲੋਮੀਟਰ।
ਹਾਂ, ਲੇਹ 436 ਕਿਲੋਮੀਟਰ ਆ ਉਰੋਂ ਲੇਹ।
ਛੋਟੇ ਰੋਡ ਉੱਤਰ ਦੀ ਵੀ ਜਾਂਦੇ ਆ।
ਅੱਛਾ, ਤੇ ਇੱਥੋਂ ਸੱਜੇ ਹੱਥ ਨੂੰ ਰੋਡ ਮੁੜਦਾ ਸੀ ਇੱਕ, ਉਹ ਜਾਂਦਾ ਲੇਹ ਨੂੰ, ਤੇ ਆਪਾਂ ਜਾਣਾ ਸਿੱਧਾ ਇੱਥੋਂ Gulmarg ਨੂੰ 47 ਕਿਲੋਮੀਟਰ। ਤੇ ਇੱਥੇ ਟ੍ਰੈਫਿਕ ਬਹੁਤ ਰਹਿੰਦੀ ਆ। ਆਹ ਸਾਰੀਆਂ ਇਹ ਬਾਈ ਇੱਧਰ ਆਹ ਸਾਰੀਆਂ ਟੈਕਸੀ ਗੱਡੀਆਂ ਨੇ ਉਰੇ, ਟੈਕਸੀ ਗੱਡੀਆਂ ਨੇ ਸਾਰੀਆਂ ਉਰੇ।
ਹਾਂਜੀ, ਇਹ ਸਾਰੀਆਂ ਟੈਕਸੀ ਸਟੈਂਡ
ਠੀਕ ਆ, ਠੀਕ ਆ। ਇਹ ਉਰੇ ਟੈਕਸੀ ਸਟੈਂਡ ਆ ਗਿਆ, ਸ਼ੇਅਰਿੰਗ 'ਚ ਗੱਡੀਆਂ ਜਾਂਦੀਆਂ ਨੇ Gulmarg ਨੂੰ, ਇਹ Gulmarg ਨੂੰ ਜਾਂਦੀਆਂ ਨੇ।
ਬਿਲਕੁਲ।
ਜਿਵੇਂ ਅਸੀਂ ਆ ਹੁਣ ਬੱਸ 'ਚ ਜਾ ਰਹੇ ਹਾਂ, ਜੇ ਤੁਸੀਂ ਇਕੱਲੇ ਇਕੱਲੇ ਆਏ ਹੋ ਤਾਂ ਇੱਥੋਂ ਟੈਕਸੀਆਂ ਮਿਲ ਜਾਣਗੀਆਂ, Gulmarg ਜਾ ਸਕਦੇ ਹੋ ਤੁਸੀਂ। ਤੇ ਆਹ ਹਾਈਵੇ ਆਪਾਂ ਹੁਣ ਚੜ੍ਹ ਗਏ, 47 ਕਿਲੋਮੀਟਰ ਹੈ Gulmarg ਤੋਂ। ਤੇ ਟਰੱਕ ਬਹੁਤ ਚੱਲਦਾ ਆਹ ਸਾਈਡ ਨੂੰ, ਜੰਮੂ ਸ਼੍ਰੀਨਗਰ ਨੂੰ ਟਰੱਕ ਬਹੁਤ, ਮਾਲ ਵਾਲੀਆਂ ਗੱਡੀਆਂ ਬਹੁਤ ਮਿਲਦੀਆਂ ਨੇ। ਤੇ ਆਹ ਇਹਨਾਂ ਦੀਆਂ ਸਰਕਾਰੀ ਬੱਸਾਂ ਨੇ, ਆਹ ਸਿਟੀ ਬੱਸ ਆ ਗਈ, ਤੇ ਆਹ ਜਿਵੇਂ ਆਪਣੇ ਰੋਡਵੇਜ਼ ਦੀਆਂ ਬੱਸਾਂ ਹੁੰਦੀਆਂ ਨੇ, ਇਹ ਇਹਨਾਂ ਦੀਆਂ ਸਰਕਾਰੀ ਬੱਸਾਂ ਨੇ, J&K road corporation. ਤੇ ਇੱਥੋਂ ਆਪਾਂ ਜਾਣਾ ਲੈਫਟ ਸਾਈਡ, ਇੱਥੇ ਗੇਟਵੇ ਆ ਗਿਆ, ਗੇਟਵੇ ਟੂ Gulmarg, ਆਹ ਗੇਟ ਬਣਿਆ ਹੋਇਆ ਇੱਥੇ। 38 ਕਿਲੋਮੀਟਰ ਇੱਥੋਂ Gulmarg ਹੈ, ਇਹ ਗੇਟਵੇ ਹੈ Gulmarg ਦਾ। ਤੇ ਇੱਥੋਂ 38 ਕਿਲੋਮੀਟਰ ਰਹਿ ਗਿਆ। ਸਾਰਾ ਆਪਾਂ ਸਫ਼ਰ ਦਿਖਾਵਾਂਗੇ ਵੀ ਸ਼੍ਰੀਨਗਰ ਤੋਂ ਲੈ ਕੇ Gulmarg ਤੱਕ ਕਿਹੋ ਜਿਹਾ ਸਫ਼ਰ ਆ।
ਉਹ ਘੈਂਟ ਹੈ ਮੈਂ ਜਦੋਂ
ਬਹੁਤ ਸੋਹਣਾ ਸਫ਼ਰ ਹੁੰਦਾ ਕਹਿੰਦੇ ਇਹ, Gulmarg ਵੀ ਬਹੁਤ ਸੋਹਣਾ ਦੇਖਣ ਵਾਲੀ ਥਾਂ, ਸਾਰਾ ਆਪਾਂ ਦਿਖਾਵਾਂਗੇ ਤੁਹਾਨੂੰ।
ਸਾਡਾ ਬਾਈ ਹੋਇਆ
ਤੇ ਇਹ ਰੋਡ ਤੇ ਵੀ ਬਹੁਤ ਸਾਰੇ ਢਾਬੇ ਜਿਹੜੇ ਉਹ ਬਣੇ ਹੋਏ ਨੇ ਹਨਾ, ਬਹੁਤ ਸਾਰੀ ਮਾਰਕੀਟ ਜਿਹੜੀ ਬਣੀ ਹੋਈ ਹੈ, ਗੇਟਵੇ ਟੂ ਦਾ Gulmarg. ਤੇ ਇਹੋ ਜਿਹੇ ਗੇਟ ਬਣੇ ਹੋਏ ਨੇ ਜਦੋਂ ਆਪਾਂ ਇੱਥੋਂ Gulmarg ਨੂੰ ਜਾਂਦੇ ਹਾਂ। ਉੱਪਰ ਲਿਖਿਆ ਹੋਇਆ J&K Jammu and Kashmir tourism department welcome. ਤੇ ਆਹ ਇੱਥੇ ਆ ਗਿਆ ਕਰਾਫਟ ਵਿਲੇਜ।
ਤੇ ਇੱਥੇ ਹੁਣ ਆਪਾਂ ਤੁਹਾਨੂੰ ਸੇਬਾਂ ਦੇ ਬਾਗ ਵੀ ਦਿਖਾਵਾਂਗੇ, ਰਸਤੇ ਦੇ ਵਿੱਚ ਸੇਬਾਂ ਦੇ ਬਾਗ ਆਉਣਗੇ। ਤੇ ਹੁਣ ਤਾਂ ਜਾਣੀ ਕਿ ਸੇਬ ਦੀ ਤੜਾਈ ਜਿਹੜੀ ਉਹ ਬੰਦ ਹੋ ਗਈ, ਸੀਜ਼ਨ ਆਫ ਹੋ ਗਿਆ, ਤੇ ਬਾਗ ਦਿਖਾਵਾਂਗੇ। ਤੇ ਉਰੇ ਵੀ ਥਾਂ ਥਾਂ ਤੇ ਹੋਟਲ ਸਾਰੇ ਐਵੇਂ ਬਣੇ ਹੋਏ ਨੇ, ਗੈਸਟ ਹਾਊਸ ਸਾਰੇ ਬਣੇ ਹੋਏ ਨੇ ਹਨਾ ਆਹ ਰੋਡ ਤੇ, ਕਿਉਂਕਿ ਟੂਰਿਸਟ ਬਹੁਤ ਆਉਂਦਾ ਇੱਥੇ। ਸਾਰਾ ਇਹਨਾਂ ਦਾ ਸਰਕਲ ਟੂਰਿਸਟਾਂ ਤੇ ਚੱਲਦਾ,
ਜੀ ਸਾਡੇ ਨਾਲ
ਹਾਂ, ਉਹਦੇ ਕੋਲ
ਜ਼ਿਆਦਾ ਇੱਥੇ ਟੂਰਿਜ਼ਮ ਨੂੰ ਪਹਿਲ ਦਿੱਤੀ ਗਈ ਹੈ। ਤੇ ਇਹ ਸਾਰਾ ਏਰੀਆ ਇੱਥੇ ਖੇਤੀਬਾੜੀ ਵਾਲਾ ਆਊਗਾ ਹੁਣ ਨਾਲ ਨਾਲ। ਇੱਥੇ ਖੇਤਾਂ ਦੇ ਵਿੱਚ ਘਰ ਵੀ ਨੇ ਹਨਾ, ਛੋਟੇ ਛੋਟੇ ਪਿੰਡ ਵੀ ਨੇ, ਆ ਸਾਰੇ ਇੱਥੇ ਖੇਤ ਨੇ।
ਆਰਟ ਐਂਡ ਕਰਾਫਟ ਵਾਲੇ ਆਏ ਸਾਰੇ ਇੱਧਰ।
ਅੱਛਾ,
ਜਿਹੜੇ ਪਸ਼ਮੀਨਾ
ਆਰਟ ਨਾਲ ਪਸ਼ਮੀਨਾ ਬਣਾਉਂਦੇ ਸਪੈਸ਼ਲੀ, ਉਹ
ਪਸ਼ਮੀਨਾ ਬਣਾਉਂਦੇ ਨੇ, ਠੀਕ।
ਪਸ਼ਮੀਨੇ ਵਾਲਾ
ਵੀ ਲੱਖ ਦਾ, 2 ਲੱਖ ਦਾ, 5 ਲੱਖ ਦਾ, 10 ਲੱਖ ਦਾ।
ਅੱਛਾ, ਮਹਿੰਗਾ ਮਹਿੰਗਾ ਪਸ਼ਮੀਨਾ ਬਣਾਉਂਦੇ ਨੇ ਇਹ 10-10 ਲੱਖ ਤੱਕ।
ਇਹ ਖਾਸੀਅਤ ਇਸ ਰਿੰਗ ਦੇ ਵਿੱਚੋਂ ਨਿਕਲਿਆ, ਇਸ ਰਿੰਗ ਦੇ ਵਿੱਚੋਂ ਪਸ਼ਮੀਨਾ ਨਿਕਲਦੀ ਹੈ।
ਅੱਛਾ, ਉਹ ਮੈਂ ਦੇਖਿਆ ਕਈ ਵਾਰ ਲੋਈ ਵਿੱਚ ਦੀ ਕੱਢ ਕੇ ਦਿਖਾਉਂਦੇ ਹੁੰਦੇ ਨੇ ਰਿੰਗ ਦੇ ਹਨਾ। ਹਾਂ ਹਾਂ, ਟਾਈਮ ਲੱਗਦਾ।
ਉਹਨੂੰ ਬਣਾਉਣ ਨੂੰ ਟਾਈਮ ਬਹੁਤ ਲੱਗਦਾ ਹੈ, ਕਈਆਂ ਨੂੰ ਸਾਲ ਲੱਗਦਾ ਕਿ 6 ਮਹੀਨੇ ਲੱਗਦਾ, ਮਹੀਨਾ ਲੱਗਦਾ। ਉਸੇ ਅਕੋਰਡਿੰਗ ਜਿੰਨੀ ਮਿਹਨਤ ਉਨਾ ਮਹਿੰਗਾ।
ਨਾ ਮਹਿੰਗਾ
ਲੱਖ ਦਾ, 5 ਲੱਖ ਦਾ।
5 ਲੱਖ ਦਾ।
ਭਾਬੀ ਵਾਸਤੇ ਲੈ ਲਓ।
ਮੈਂ ਲਿਆ ਸੀ 300 ਦਾ ਸ਼ਾਲ ਦਿੱਤਾ ਮੈਨੂੰ ਉਹਨੇ, ਪਰ ਉਹ ਛੱਲੇ ਛੁੱਲੇ ਵਿੱਚ ਨਹੀਂ ਟੱਪਿਆ, ਖਾਲੀ ਕੜੇ ਵਿੱਚ ਟਪਾਉਂਦਾ ਪਿਆ ਉਹ। ਕਹਿੰਦੇ ਵੀ ਕੜੇ ਵਿੱਚ ਟੱਪਿਆ ਉਹ।
ਕੜੇ ਕੜੇ ਵਿੱਚ ਦੀ ਨਿਕਲਦਾ ਸੀ।
ਉਹ ਫਿਰ ਇਹਨੇ ਉਹ ਪਿਛਲੀਆਂ 4 ਜ਼ੀਰੋ ਪੱਟਦੀਆਂ ਸੀ ਨਾ।
ਅੱਛਾ, ਆਪਣੇ ਬਾਈ ਇੱਧਰ ਪੰਜਾਬ 'ਚ ਬਹੁਤ ਆਉਂਦੇ ਨੇ ਨਾ ਵੇਚਣ ਉਰੋਂ।
ਬਸ ਬਸ
ਹਾਂ, ਇਹ ਹੁਣ ਜਦੋਂ ਇੱਧਰ ਸਨੋਫਾਲ ਹੋ ਜੂਗੀ, ਇਹ ਸਾਰੇ ਜਿਹੜੇ ਰਸ਼ ਆ, ਇਹ ਪੰਜਾਬ ਨੂੰ ਇੱਧਰ ਹਰਿਆਣਾ ਨੂੰ ਨਿਕਲ ਜਾਣਗੇ।
ਹੂੰ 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 ਹਾਂ ਹਾਂ ਹਾਂ
ਅਸਲ ਗੱਲ ਕੀ ਹੈ, ਇਹ ਮਸ਼ੀਨੀ ਨਹੀਂ ਗਾ ਬਾਈ, ਹੱਥੀਂ ਆ ਇਹ ਚੀਜ਼ਾਂ।
ਹਾਂ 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 ਹਾਂ।
ਤੁਹਾਨੂੰ ਆਪਾਂ ਉਹਦੇ ਰੁਕਾਂਗੇ, ਭਾਵੇਂ ਉਹਨਾਂ ਦੀ ਫੈਕਟਰੀ ਆ ਪਿੱਛੇ, ਤੁਸੀਂ ਬਣੀ ਜਾਂਦਾ ਵੀਡੀਓ ਸਾਡੇ ਕੋਲ ਪਈਆਂ, ਦੇਖ ਕੇ ਆਓ ਤੁਸੀਂ ਜਿਹੜੀ ਬਣਾਉਣੀ ਆ।
ਅੱਛਾ ਅੱਛਾ, ਹਾਂ, ਬਾਅਦ ਦੀ ਗੱਲ।
ਉਹ ਕਹਿੰਦੇ ਲਓ ਨਾ ਲਓ ਬਾਅਦ ਦੀ ਗੱਲ ਆ, ਪਹਿਲਾਂ
ਲਓ ਵੀ ਆਹ ਏਰੀਆ 'ਚ ਜਿਵੇਂ ਬਾਈ ਹੋਣੀ ਨੇ ਦੱਸਿਆ ਨਾ ਵੀ ਸਾਰਾ ਪਿੱਛੇ ਪਸ਼ਮੀਨਾ ਬਣਦਾ, ਤੇ ਆਪਣੇ ਪੰਜਾਬ ਦੇ ਵਿੱਚ ਵੀ ਬਹੁਤ ਜੰਮੂ ਕਸ਼ਮੀਰ ਤੋਂ ਆਉਂਦੇ ਨੇ ਸਾਰੇ ਵੇਚਣ ਹਨਾ, ਸ਼ਾਲ ਲੋਈਆਂ ਆਪਣੇ ਪਿੰਡਾਂ ਦੇ ਵਿੱਚ ਆਵੇਂ ਆਉਂਦੇ ਨੇ, ਤੇ ਆਹ ਸਾਰੇ ਏਰੀਏ ਦੇ ਵਿੱਚ ਪਸ਼ਮੀਨਾ ਬਣਦਾ।
ਮੈਂ ਆਪ ਤਾਂ ਪਾਓ
ਬਾਕੀ ਇੱਥੇ ਵੱਡੇ ਵੱਡੇ ਹੋਟਲ, ਗੈਸਟ ਹਾਊਸ ਆਵੇਂ ਦੇਖਣ ਨੂੰ ਮਿਲ ਜਾਂਦੇ ਨੇ ਆਪਾਂ ਨੂੰ। ਤੇ ਬਾਈ ਇਹ ਏਰੀਏ 'ਚ ਸਾਰਾ ਸੇਬ ਦੀ ਹੁੰਦੀ ਆ ਖੇਤੀ?
ਹਾਂਜੀ, ਸੇਬ ਦੀ ਹੈਗੀ ਹੈ ਬਾਗ ਬਹੁਤ ਵੱਡੇ ਵੱਡੇ ਬਾਈ।
ਅੱਛਾ, ਆਹ ਇੱਥੇ ਮਾਰਕੀਟ ਆ ਗਈ, ਇੱਥੇ ਦੀ ਲੋਕਲ ਮਾਰਕੀਟ ਹੈ। ਤੇ ਇਹ ਕਿਹੜਾ ਸ਼ਹਿਰ ਆ ਬਾਈ?
ਤੰਗ ਮੈਂ ਲੋਕ ਤੰਗ ਮਾਰ
ਮੰਗਮ, ਮਾਗਮ, ਮਾਗਮ ਨਾਮ ਹੈ। ਤੇ ਹਾਂਜੀ, ਆ ਇੱਥੇ ਇਸ ਤਰ੍ਹਾਂ ਇਹ ਡੈਕੋਰੇਸ਼ਨ ਜਿਹੜੀ ਕਰਕੇ ਰੱਖਦੇ ਨੇ, ਦੇਖੋ ਮਾਗਮ, ਮਾਗਮ ਨਾਮ ਹੈ ਇਹ ਸ਼ਹਿਰ ਦਾ। ਬਾਕੀ ਉਰੇ ਸਾਰੀ ਇਹ ਮਾਰਕੀਟ ਹੈ ਹਨਾ, ਆਲੇ ਦੁਆਲੇ ਦੁਕਾਨਾਂ ਨੇ। ਤੇ ਇੱਥੇ ਆ ਟੈਕਸੀ ਗੱਡੀਆਂ ਬਹੁਤ ਚੱਲਦੀਆਂ ਨੇ, ਇਹ ਸ਼ੇਅਰਿੰਗ 'ਚ ਬਹੁਤ ਜਾਂਦੇ ਨੇ ਗੱਡੀਆਂ ਦੇ ਵਿੱਚ, ਜਿਵੇਂ ਪੜ੍ਹਨ ਵਾਲੇ ਜਵਾਕ ਹੋ ਗਏ ਨਾ ਜਾਂ ਕੋਈ ਕੰਮਾਂ ਕਾਰਾਂ ਵਾਲੇ, ਸਾਰੇ ਗੱਡੀਆਂ ਦੇ ਵਿੱਚ ਸ਼ੇਅਰਿੰਗ 'ਚ ਜਾਂਦੇ ਨੇ। ਆ ਸਾਰੀ ਆ ਮਾਰਕੀਟ ਆ ਗਈ।
ਛੋਟੀ ਬੱਸਾਂ ਦੀ ਜਗ੍ਹਾ ਇਹ ਚਲਾ ਰਹੇ,
ਅੱਛਾ, ਇਹੀ ਚਲਾਉਂਦੇ ਨੇ ਬਾਈ ਹਨਾ? ਹਾਂ
ਇਹ ਕਿਰਾਇਆ ਵੀ ਇੰਨਾ ਜ਼ਿਆਦਾ ਨਹੀਂਗਾ।
ਹਾਂ ਹਾਂ,
ਇਹ 20 ਕੁ ਰੁਪਏ ਲੈਂਦੇ, 20 ਰੁਪਏ, ਜਿਵੇਂ ਆਪਣੇ ਆ ਰਕਸ਼ੇ ਵਾਲੇ ਨਹੀਂ ਲੈਂਦੇ 10 20 ਰੁਪਏ, ਇਹ ਲੈਂਦੇ ਆ ਜੀ ਗੱਡੀ ਦੇ।
ਹਾਂਜੀ ਹਾਂਜੀ, ਇਹੀ ਲੈਂਦੇ ਨੇ ਉਰੇ, ਜਾਣੀ ਕਿ ਆਟੋ ਨਹੀਂ ਚੱਲਦਾ, ਗੱਡੀਆਂ ਚੱਲਦੀਆਂ।
ਗੱਡੀਆਂ ਜਾਂਦੀਆਂ।
ਹਾਂ, ਗੱਡੀਆਂ ਹੀ ਚੱਲਦੀਆਂ ਨੇ ਆਟੋ ਦੀਆਂ ਥਾਂ। ਤੁਹਾਨੂੰ ਥਾਂ ਥਾਂ ਤੇ ਪੀਲੀ ਪਲੇਟ ਵਾਲੀਆਂ ਗੱਡੀਆਂ ਮਿਲ ਜਾਣਗੀਆਂ। ਹਾਂ, ਸਾਰੀਆਂ ਗੱਡੀਆਂ ਟੈਕਸੀ ਵਾਲੀਆਂ ਹੀ ਨੇ।
ਸਫਾਈ ਦੇਖੋ ਨਾ, ਸਫਾਈ ਦੇਖੋ, ਸਫਾਈ ਕਿੰਨੀ ਜ਼ਿਆਦਾ ਹੈ।
ਹਾਂ ਹਾਂਜੀ,
ਕੋਈ ਕਚਰਾ ਨਹੀਂ, ਕੋਈ ਡਸਟ ਵਗੈਰਾ ਦੇਖ ਲਓ, ਕੋਈ ਪਲਾਸਟਿਕ ਹੀ ਨਹੀਂ ਗਾ।
ਪਲਾਸਟਿਕ ਨਹੀਂ ਹੈ। ਇਹ ਸਫਾਈ ਬਹੁਤ ਰੱਖਦੇ ਨੇ ਸ਼ਹਿਰਾਂ ਦੇ ਵਿੱਚ ਇਹ, ਜਿਵੇਂ ਆਲਾ ਦੁਆਲਾ ਤੁਸੀਂ ਦੇਖ ਸਕਦੇ ਹੋ ਹਨਾ, ਕਿਉਂਕਿ ਇੱਥੇ ਟੂਰਿਸਟ ਬਹੁਤ ਜ਼ਿਆਦਾ ਆਉਂਦਾ, ਟੂਰਿਸਟ ਨੂੰ ਪਹਿਲ ਦਿੱਤੀ ਜਾਂਦੀ ਹੈ, ਤਾਂ ਕਰਕੇ ਸਾਰਾ ਇਹ ਮੇਨਟੇਨ ਕਰਕੇ ਰੱਖਦੇ ਨੇ। ਜਿਵੇਂ ਆਪਾਂ ਡੱਲ ਲੇਕ ਵੀ ਦੇਖੀ ਸੀ ਨਾ, ਸਾਰਾ ਮੇਨਟੇਨ ਕਰਕੇ ਰੱਖਦੇ ਨੇ ਬਹੁਤ ਵਧੀਆ ਤਰੀਕੇ ਨਾਲ ਬਣਾ ਕੇ। ਤੇ ਐਵੇਂ ਛੋਟੇ ਛੋਟੇ ਸ਼ਹਿਰ ਪਿੰਡ ਆਪਾਂ ਨੂੰ ਆਉਂਦੇ ਰਹਿਣਗੇ ਰਸਤੇ ਦੇ ਵਿੱਚ। ਤੇ ਆਪਣੇ ਗਰੁੱਪ ਵਾਲੇ ਸਾਰੇ ਇੰਜੋਏ ਕਰ ਰਹੇ ਨੇ, ਦੇਖੋ ਗਾਣੇ ਚੱਲ ਰਹੇ ਨੇ ਤੇ ਸਾਰੇ ਨੱਚ ਕੇ ਇੰਜੋਏ ਕਰ ਰਹੇ ਨੇ। ਤੇ ਇਹ ਫਾਇਦਾ ਭਾਈ ਗਰੁੱਪ ਨਾਲ ਜਾਣ ਦਾ, ਇੰਜੋਏ ਬਹੁਤ ਕਰ ਸਕਦੇ ਹੋ ਤੁਸੀਂ।
ਉਹ ਆ ਗਏ ਅਖਰੋਟਾਂ ਦੇ ਬੂਟੇ ਜਿਹੜੇ ਉਰਲੇ ਪਾਸੇ ਲੱਗੇ ਸਾਰੇ, ਇਹ ਅਖਰੋਟਾਂ ਦੇ ਬੂਟੇ ਸਾਰੇ।
ਆਹਾ ਬਾਈ, ਅੱਛਾ ਇਹ ਲਓ ਬਈ, ਇਹ ਕਹਿੰਦੇ ਅਖਰੋਟਾਂ ਦੇ ਬੂਟੇ ਨੇ ਸਾਰੇ ਜਿਹੜੇ ਤੁਸੀਂ ਦੇਖ ਰਹੇ ਹੋ।
ਆਹ ਬੂਟੇ ਦਿਖਾਓ, ਇਹਦੇ ਨਾਲ ਨਾਲ ਇੱਕ ਇੱਕ ਬੂਟਾ ਲੱਗਿਆ ਹੋਇਆ ਅਖਰੋਟਾਂ ਦਾ।
ਇਹ ਨਾਲ ਨਾਲ ਇੱਕ ਇੱਕ ਬੂਟਾ ਸਾਰਾ ਅਖਰੋਟਾਂ ਦਾ ਏ। ਸੇਬਾਂ ਦੇ ਨਾਲ ਨਾਲ ਅਖਰੋਟ ਵੀ ਇੱਥੇ ਹੁੰਦੇ ਨੇ।
ਇਹ ਸੇਬ ਦੇ ਬਾਗੇ ਤੋਂ ਉੱਪਰ ਹੈਗੇ, ਇਹਦੇ ਵਿੱਚ ਸੇਬਾਂ ਦੇ ਬਾਗ ਇਹਦੇ ਵਿੱਚ
ਅੱਛਾ, ਇਹ ਸੇਬਾਂ ਦੇ ਬਾਗ ਨੇ ਹੈ। ਆਹ ਸਾਈਡ ਕਹਿੰਦੇ ਸਾਰੇ ਸੇਬਾਂ ਦੇ ਬਾਗ ਨੇ। ਤੇ ਹੁਣ ਤਾਂ ਬਾਈ ਆਫ ਸੀਜ਼ਨ ਹੈ ਨਾ।
ਆਫ ਸੀਜ਼ਨ ਆ ਗਏ।
ਕਿਹੜਾ ਸੀਜ਼ਨ ਆਉਂਦਾ ਉਹ?
ਇਹ ਦੀਵਾਲੀ ਤੋਂ ਪਹਿਲਾਂ ਪਹਿਲਾਂ ਸਾਰੇ ਟੁੱਟ ਜਾਂਦੇ ਬਈ। ਤੇ ਆਹ ਇਹਦੇ ਵਿੱਚ ਸੇਬ ਹੈ, ਸੇਬ ਦੇ ਬਾਗ ਆ।
ਅੱਛਾ, ਆਹ ਸੇਬ ਦਾ ਬਾਗ ਆ ਬਾਈ ਜਿਹੜਾ ਦੇਖ ਰਹੇ ਹੋ ਤੁਸੀਂ, ਸੇਬ, ਅਖਰੋਟ ਹਨਾ, ਤੇ ਇਸ ਤਰ੍ਹਾਂ ਦੀ ਸਾਰੀ ਇੱਥੇ ਖੇਤੀ ਹੁੰਦੀ ਹੈ। ਤੇ ਜਿਵੇਂ ਜਿਵੇਂ ਆਪਾਂ ਪਹਾੜਾਂ ਦੇ ਲਵੇ ਜਾਵਾਂਗੇ, ਕੋਲੇ ਜਾਵਾਂਗੇ, ਉਵੇਂ ਉਵੇਂ ਵਿਊ ਹੋਰ ਸੋਹਣਾ ਹੁੰਦਾ ਜਾਊ। ਤੇ ਆਹ ਸਕੂਲ ਵਾਲੇ ਜਵਾਕ ਜਾਂਦੇ ਨੇ, ਦੇਖੋ ਪੜ੍ਹਨ ਜਾ ਰਹੇ ਨੇ ਜਵਾਕ, ਲੇਟ ਹੀ ਲੱਗਦੇ ਨੇ ਬਾਈ ਸਕੂਲ ਉਰੇ ਹਨਾ।
ਇਹ ਲੇਟ ਲੱਗਦੇ, 4 ਵਜੇ ਤੱਕ ਲੱਗਦੇ ਨੇ ਮੇਰੇ ਖਿਆਲ, 10 ਤੋਂ 4 ਆ ਜਾਂ 11 ਤੋਂ 4 ਆ।
ਹਾਂ ਹਾਂ, ਛੁੱਟੀ ਵੀ ਇਹਨਾਂ ਨੂੰ 4 ਵਜੇ ਹੁੰਦੀ ਹੈ ਤੇ ਲੇਟ ਠੰਡ ਕਰਕੇ ਹੈ ਨਾ ਬਾਈ।
ਠੰਡ ਕਰਕੇ।
ਹਾਂ, ਠੰਡ ਕਰਕੇ ਲੇਟ ਲੱਗਦੇ ਆ। ਤੇ ਆਹ ਇੱਥੇ ਘਰ ਆ ਗਏ ਹਨਾ ਇਹਨਾਂ ਦੀਆਂ, ਕੁਛ ਕੁ ਇੱਥੇ ਹੋਟਲ ਆ ਗਏ। ਇਹ ਰੋਡ ਤੇ ਵੀ ਗੈਸਟ ਹਾਊਸ, ਹੋਟਲ ਸਾਰੇ ਬਣੇ ਹੋਏ ਨੇ। ਇੱਥੋਂ ਵਿਊ ਦੇਖੋ ਤੁਸੀਂ ਪਹਾੜਾਂ ਦਾ, ਬਹੁਤ ਜ਼ਿਆਦਾ ਬਰਫ਼ ਹੈ। ਉਹ ਟੌਪ ਤੇ ਆਪਾਂ ਉੱਪਰ ਜਾਣਾ ਹੈ। ਇਹ ਕਿੰਨੀ ਕੁ ਹਾਈਟ ਤੇ ਹੋਊ ਬਾਈ ਇਹ?
ਹਾਈਟ ਐਲਟੀਟਿਊਡ ਕੀ ਹੈ, ਉੱਥੇ ਜਾ ਕੇ ਚੈੱਕ ਕਰ ਲਾਂਗੇ।
ਐਲਟੀਟਿਊਡ ਦਾ ਚੈੱਕ ਕਰਾਂਗੇ ਆਪਾਂ ਨਾ।
ਜਿਹੜਾ ਬੂਟੇ ਰਹਿ ਗਏ, ਦਰਖਤ ਰਹਿ ਗਏ, ਇੱਥੇ Gulmarg ਹੈ ਇਹ।
ਹਾਂ, ਇਹ Gulmarg ਆ,
ਇੱਥੋਂ ਤੱਕ ਆਪਾਂ ਨੂੰ ਬੱਸ ਜਾਊਗੀ, ਬੱਸ ਤੋਂ ਗਾਂਹ ਡੋਲਾ ਆ।
ਠੀਕ ਹੈ।
ਉੱਥੇ ਦਰਖਤਾਂ ਦਾ ਕਿਆ
ਹਾਂ, ਜਿੱਥੇ ਤੁਹਾਨੂੰ ਆਹ ਬੂਟੇ ਦਿਖ ਰਹੇ ਨੇ ਨਾ, ਜਿੱਥੇ ਬਰਫ਼ ਨਹੀਂ ਹੈਗੀ, ਇੱਥੇ ਤੱਕ ਆਪਣੀ ਬੱਸ ਜਾਊ। ਜਿੱਥੇ ਉੱਪਰ ਸਨੋ ਪਈ ਹੋਈ ਆ, ਉੱਥੇ ਆਪਾਂ ਗੰਡੋਲਾ ਰਾਈਡ ਦੇ ਵਿੱਚ ਜਾਵਾਂਗੇ ਤੇ ਗੰਡੋਲਾ ਰਾਈਡ 'ਚ ਬੈਠ ਕੇ ਜਾਵਾਂਗੇ। ਬਾਕੀ ਆਲਾ ਦੁਆਲਾ ਸਾਰਾ ਤੁਹਾਨੂੰ ਦਿਖਾਵਾਂਗੇ ਕੋਲੋਂ ਜਾ ਕੇ। ਤੇ ਆਹ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਬਾਗ ਆ ਸੇਬਾਂ ਦਾ। ਤੇ ਇਸ ਤਰ੍ਹਾਂ ਇੱਥੇ ਸੇਬ ਜਿਹੜੇ ਉਹ ਲੱਗਦੇ ਨੇ, ਸੇਬਾਂ ਦੀ ਖੇਤੀ ਹੁੰਦੀ ਆ ਉਰੇ ਤੇ ਅਖਰੋਟਾਂ ਦੀ ਖੇਤੀ ਹੁੰਦੀ ਆ। ਜਿਵੇਂ ਆਪਾਂ ਪਹਿਲਾਂ ਤੁਹਾਨੂੰ ਅਖਰੋਟਾਂ ਦੇ ਬੂਟੇ ਵੀ ਦਿਖਾਏ ਨੇ ਹਨਾ, ਕੁਝ ਹੋਰ ਆਪਾਂ ਜ਼ੂਮ ਕਰਕੇ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਸਾਰਾ ਬਾਗ ਆ ਸੇਬਾਂ ਦਾ। ਹੁਣ ਆਫ ਸੀਜ਼ਨ ਨਹੀਂ ਆਪਾਂ ਤੁਹਾਨੂੰ ਦਿਖਾਉਂਦੇ ਹਨਾ, ਤੜਾਈ ਦਿਖਾਉਂਦੇ ਤੁਹਾਨੂੰ। ਤੜਾਈ ਹੁਣ ਹੋ ਗਈ, ਦੀਵਾਲੀ ਦੇ ਟਾਈਮ ਤੱਕ ਇਹ ਚੱਲਦਾ ਸੀਜ਼ਨ।
ਇਹ ਰੱਖੀ ਹੋਈ ਆ ਕੱਢ ਕੇ।
ਤੇ ਗੁਲਮਾਰਗ ਵਾਲੇ ਪਹਾੜ ਇੱਥੋਂ ਦਿਖਣੇ ਸ਼ੁਰੂ ਹੋ ਗਏ। ਤੇ ਇਹ ਸਾਰਾ ਗੁਲਮਾਰਗ ਹੈ ਜਿਹੜੇ ਜਿੱਥੇ ਬਰਫ਼ ਨਹੀਂ ਪਈ ਹੋਈ ਹੈ ਨਾ। ਤੇ ਜਿਹੜੇ ਉੱਪਰਲੇ ਬਰਫ਼ ਵਾਲੇ ਲੱਦੇ ਪਹਾੜ ਨੇ, ਚਿੱਟੇ ਪਹਾੜ, ਤੇ ਉਹਨਾਂ ਤੇ ਆਪਾਂ ਗੰਡੋਲਾ ਰਾਈਡ ਕਰਕੇ ਜਾਵਾਂਗੇ। ਬਿਨਾਂ ਬਰਫ਼ ਤੋਂ ਜਿਹੜੇ ਪਹਾੜ ਨੇ ਗੁਲਮਾਰਗ ਹੈ। ਬਾਕੀ ਉੱਪਰ ਸਾਰਾ ਜਿਹੜਾ ਤੁਸੀਂ ਦੇਖ ਰਹੇ ਹੋ ਚੋਟੀ ਹੈ ਨਾ, ਇੱਥੇ ਆਪਾਂ ਜਾਣਾ ਉੱਪਰ ਗੰਡੋਲਾ ਰਾਈਡ ਦੇ ਵਿੱਚ ਬਹਿ ਕੇ। ਬਹੁਤ ਸੋਹਣਾ ਵਿਊ ਆਉਂਦਾ ਹੈ। ਤੇ ਇਧਰੋਂ ਸਾਈਡ ਤੋਂ ਵੀ, ਤੇ ਇਧਰ ਪਿੰਡ ਦਿਖਦੇ ਨੇ ਹਨਾ ਸਾਰੇ ਆ ਕਸ਼ਮੀਰ ਦੇ, ਬਹੁਤ ਨੀਵੇਂ ਨੇ ਇਹ ਰੋਡ ਤੋਂ।
ਤੁਹਾਡਾ ਜਿਹੜਾ ਜ਼ੀਰੋ ਪੁਆਇੰਟ ਆ
ਹਾਂਜੀ
ਬਰਫ਼ ਦੇ ਉੱਤੇ ਇੱਕ ਛੋਟਾ ਜਿਹਾ ਉਹ ਜਿਹੜੇ ਟਿੱਪਾ ਹੀ ਨਹੀਂ ਬਣਦਾ ਹੁੰਦਾ, ਦਰਖਤ ਜਿਹਾ ਲੱਗਿਆ ਉੱਤੇ, ਉਹ ਜ਼ੀਰੋ ਪੁਆਇੰਟ ਆ ਉੱਥੋਂ।
ਹਾਂਜੀ, ਜ਼ੀਰੋ ਪੁਆਇੰਟ ਆਓ।
ਹਾਂ, ਉੱਥੋਂ ਤੱਕ ਜਾਂਦੇ ਆ ਗੰਡੋਲਾ।
ਠੀਕ ਹੈ
ਉਹ ਤੋਂ ਬਾਅਦ ਕਹਿੰਦੇ ਵੀ ਤੁਰੇ ਫਿਰੋ ਉੱਤੇ ਟੌਪ ਤੇ।
ਠੀਕ ਹੈ। ਤੇ ਕਹਿੰਦੇ ਇੱਥੇ ਜ਼ੀਰੋ ਪੁਆਇੰਟ ਹੈ ਉੱਪਰ ਬਿਲਕੁਲ ਟੌਪ ਤੇ, ਉੱਥੇ ਤੱਕ ਆਪਣੀ ਰਾਈਡ ਉਹ ਜਾਊ, ਗੰਡੋਲਾ ਰਾਈਡ। ਆਹ ਉਹ ਕੇਬਲ ਕਰੇਨ ਹੁੰਦੀ ਆ ਬਾਈ ਇੱਕ ਤਰ੍ਹਾਂ, ਉਵੇਂ ਹੁੰਦੀ ਆ ਉਹ ਕੇਬਲ ਕਰੇਨ ਕਹਿ ਦਿੰਦੇ ਆ ਜਿਹਨੂੰ, ਕੇਬਲ ਕਾਰ ਸੱਚ।
ਹਾਂ, ਕੇਬਲ ਕਰੇ, ਕੇਬਲ ਕਾਰ ਜਿਹਨੂੰ ਆਪਾਂ ਕਹਿੰਦੇ ਆ।
ਹਾਂ, ਕੇਬਲ ਕਾਰ ਦੇ ਵਿੱਚ ਬਹਿ ਕੇ ਜਾਵਾਂਗੇ ਆਪਾਂ। ਬਹੁਤ ਸੋਹਣਾ ਵਿਊ ਆਉਂਦਾ ਇੱਥੋਂ। ਤੇ ਮੈਂ ਇਸ ਕਰਕੇ ਆਹੀ ਵਿਊ ਤੁਹਾਨੂੰ ਦਿਖਾਉਣ ਦਾ ਮਾਰਾ ਮੂਹਰੇ ਬੈਠਿਆ ਸੀ, ਪਿੱਛੋਂ ਐਵੇਂ ਦਾ ਵਿਊ ਨਹੀਂ ਆਉਂਦਾ। ਇੱਥੋਂ ਬਹੁਤ ਸੋਹਣੀ ਵੀਡੀਓ ਬਣਦੀ ਆ ਅੱਗੇ ਬਹਿ ਕੇ। ਤੇ ਆਪਾਂ ਪਹੁੰਚ ਗਏ ਤੰਗਮਾਰਗ। ਤੇ ਤੰਗਮਾਰਗ ਤੋਂ ਗੁਲਮਾਰਗ ਦੀ ਚੜ੍ਹਾਈ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ। ਤੇ ਤੰਗਮਾਰਗ ਤੋਂ ਬਹੁਤ ਸੋਹਣਾ ਵਿਊ ਦਿਖਦਾ ਹੈ ਗੁਲਮਾਰਗ ਦਾ। ਤੇ ਇੱਥੇ ਬੋਰਡ ਆਇਆ ਲੱਗਿਆ ਹੋਇਆ ਗੁਲਮਾਰਗ 13 ਕਿਲੋਮੀਟਰ, 13 ਕਿਲੋਮੀਟਰ ਹੋਰ ਰਹਿ ਗਿਆ ਗੁਲਮਾਰਗ ਇੱਥੋਂ। ਤੇ ਆਹ ਸਾਰਾ ਇੱਧਰ ਤੰਗਮਾਰਗ ਹੈ। ਇਹ ਕੁਛ ਆਫਿਸ ਵਗੈਰਾ ਨੇ ਹਨਾ ਸਰਕਾਰੀ, ਆ ਜਿਵੇਂ ਪੁਲਿਸ ਸਟੇਸ਼ਨ ਆ ਗਿਆ।
ਇਹ ਪੁਲਿਸ ਸਟੇਸ਼ਨ ਆ ਗਿਆ।
ਹਾਂ, ਇਸ ਤਰ੍ਹਾਂ ਦੇ ਪੁਲਿਸ ਸਟੇਸ਼ਨ ਹੁੰਦੇ ਨੇ ਇੱਥੇ। ਤੇ ਬਹੁਤ ਸੋਹਣਾ ਵਿਊ ਆਉਂਦਾ ਉੱਪਰੋਂ।
ਆਹ ਡੀਐਸਪੀ ਆਫਿਸ ਆ ਗਿਆ ਉੱਤੇ ਜਿਹੜਾ ਹਾਂ ਹਾਂ,
ਡੀਐਸਪੀ ਆਫਿਸ ਆ, ਸਾਰੇ ਇੱਧਰ ਸਰਕਾਰੀ ਦਫ਼ਤਰ ਨੇ। ਡੀਐਸਪੀ ਆਫਿਸ ਆਇਆ, ਕੋਰਟ ਆ ਗਿਆ, ਕੋਰਟ ਆ ਗਿਆ।
ਉਹ ਅਦਾਲਤ ਆ ਗਈ ਇਹਨਾਂ ਦੇ ਉੱਤੇ, ਕੋਰਟ ਕੋਰਟ
ਦੇਖੋ ਵੀ ਸਾਰੇ ਸਰਕਾਰੀ ਦਫ਼ਤਰ ਵੀ ਇਹਨਾਂ ਨੇ ਉਹੋ ਜਿਹੇ ਬਣਾਏ ਹੋਏ ਨੇ ਜਿਵੇਂ ਆਪਦੇ ਹੋਟਲ ਘਰ ਬਣਾਉਂਦੇ ਨੇ ਇਹ ਟੇਢੀਆਂ ਛੱਤਾਂ ਵਾਲੇ। ਤੇ ਇੱਥੋਂ ਚੜ੍ਹਾਈ ਤਕਰੀਬਨ ਤਕਰੀਬਨ ਸ਼ੁਰੂ ਹੋ ਜਾਂਦੀ ਹੈ ਸਾਰੀ। ਤੇ ਤੰਗਮਾਰਗ ਉਰੇ ਵੀ ਟੂਰਿਸਟ ਰੁਕਦੇ ਨੇ ਬਾਈ ਆ ਕੇ।
ਟੂਰਿਸਟ ਹੋਟਲ ਸਭ ਤੋਂ
ਉਰੇ ਦੇਖੋ ਤੁਸੀਂ ਬਹੁਤ ਸਾਰੇ ਮਤਲਬ ਗੱਡੀਆਂ ਟੈਕਸੀਆਂ ਖੜੀਆਂ ਨੇ ਹਨਾ, ਹੋਟਲ ਨੇ ਇੱਥੇ ਬਣੇ ਹੋਏ ਤੰਗਮਾਰਗ ਦੇ ਵਿੱਚ। ਆ ਸਾਰੇ ਰੈਸਟੋਰੈਂਟ ਨੇ ਇੱਥੇ ਜਾਂਦੇ ਨੇ।
ਇਹਨਾਂ ਨੇ ਜਾਣਾ, ਇਹਨਾਂ ਤੇ ਜਾਣਾ ਫੋਟੋਆਂ ਤੇ।
ਆ ਵੀ ਬੁੱਕ ਹੋ ਜਾਂਦੇ ਨੇ ਇੱਥੋਂ, ਆ ਲੈ ਕੇ ਜਾਣੇ ਆ ਜੇ, ਕਿਰਾਏ ਤੇ ਮਿਲ ਜਾਂਦੇ ਨੇ, ਰੈਂਟ ਤੇ ਮਿਲ ਜਾਂਦੇ ਨੇ ਇਹ।
ਤੰਗਮਾਰਗ ਤੋਂ ਅੱਗੇ ਆ ਕੇ ਬਹੁਤ ਜ਼ਿਆਦਾ ਚੜ੍ਹਾਈ ਜਿਹੜੀ ਆ ਜਾਂਦੀ ਆ, ਇੱਕੋ ਦਮ ਚੜ੍ਹਾਈ ਜਿਹੜੀ ਸ਼ੁਰੂ ਹੋ ਜਾਂਦੀ ਆ। ਇੱਥੋਂ 12-13 ਕਿਲੋਮੀਟਰ ਗੁਲਮਾਰਗ ਰਹਿ ਗਿਆ ਅਤੇ ਇੱਥੋਂ ਥੋੜ੍ਹੀ ਜਿਹੀ ਅੱਗੇ ਜਾ ਕੇ ਹੁਣ ਆਪਣੀ ਬੱਸ ਜਿਹੜੀ ਉਹ ਰੋਕਣਗੇ। ਇਹ ਸਾਰਾ ਆਪਾਂ ਤੰਗਮਾਰਗ ਸ਼ਹਿਰ ਆ ਜਿਹੜਾ ਉਹ ਕ੍ਰੋਸ ਕਰਕੇ ਆਏ ਹਾਂ, ਆਪਾਂ ਬਾਰ-ਬਾਰ ਆ ਗਏ ਤੰਗਮਾਰਗ ਸ਼ਹਿਰ ਦੇ।
ਤੇ ਹਲਕੀ ਹਲਕੀ ਧੁੱਪ ਵੀ ਜਿਹੜੀ ਨਿਕਲੀ ਹੋਈ ਆ, ਸੂਰਜ ਵਧੀਆ ਨਿਕਲਿਆ ਹੋਇਆ ਅੱਜ। ਤੇ ਉਰੇ ਤੱਕ ਤਾਂ ਮੌਸਮ ਠੀਕ ਹੈ, ਉੱਪਰ ਜਾ ਕੇ ਦੇਖਾਂਗੇ ਵੀ ਮੌਸਮ ਕਿਹੋ ਜਿਹਾ, ਠੰਡ ਹੋਊਗੀ। ਤੇ ਥਾਂ ਥਾਂ ਤੇ ਉਰੇ ਟੂਰਿਸਟ ਰੁਕਦੇ ਰਹਿੰਦੇ ਨੇ। ਤੇ ਇੱਥੇ ਜਿਵੇਂ ਆਹ ਹੋਟਲ ਹੋ ਗਏ, ਜਾਕਟਾਂ ਹੋ ਗਈਆਂ ਹਨਾ, ਇਹ ਕਿਰਾਏ ਤੇ ਮਿਲ ਜਾਂਦੇ ਆ ਬਾਈ। Gulmarg ਇੱਥੋਂ 12-13 ਕਿਲੋਮੀਟਰ ਰਹਿ ਗਿਆ। ਇੱਥੇ ਆਪਣੀ ਬੱਸ ਰੋਕੀ ਆ ਥੋੜ੍ਹਾ ਜਿਹਾ ਫਰੈਸ਼ ਹੋਣ ਵਾਸਤੇ। ਤੇ ਇੱਥੇ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਬਣੀਆਂ ਹੋਈਆਂ ਨੇ। ਇੱਥੋਂ ਨਾ ਜਾਕਟਾਂ ਵਗੈਰਾ ਰੈਂਟ 'ਤੇ ਮਿਲ ਜਾਂਦੀਆਂ ਨੇ, ਜਿਵੇਂ ਉੱਪਰ ਸਨੋ ਦੇ ਵਿੱਚ ਪਾਉਣ ਵਾਲੀਆਂ। ਤੇ ਆਹ ਬਹੁਤ ਸਾਰੀਆਂ ਦੁਕਾਨਾਂ ਨੇ ਉਰੇ, ਜਾਕਟਾਂ ਹੋ ਗਈਆਂ, ਸ਼ੂਜ਼ ਹੋ ਗਏ, ਸਾਰੇ ਇਹ ਰੈਂਟ 'ਤੇ ਮਿਲ ਜਾਂਦੇ ਨੇ। ਇਹ ਰਸਤੇ ਦੇ ਵਿੱਚ ਇਹ ਆਉਂਦੀ ਹੈ ਤੰਗ ਮਾਰਗ ਜਿਹੜਾ ਸ਼ਹਿਰ ਆਇਆ ਸੀ ਉਹ ਤੋਂ ਬਾਹਰ ਨਿਕਲਣ ਸਾਰ ਇੱਥੇ ਬਹੁਤ ਸਾਰੀਆਂ ਦੁਕਾਨਾਂ ਨੇ, ਬਹੁਤ ਸਾਰੇ ਜਾਣੇ ਇੱਥੇ ਰੈਂਟ 'ਤੇ ਲੈ ਵੀ ਰਹੇ ਨੇ ਜਾਕਟਾਂ, ਤੇ ਵਾਪਸ ਜਾਂਦੇ ਹੋਏ ਇੱਥੇ ਵਾਪਸ ਕਰ ਜਾਣਗੇ ਮੁੜਦੇ ਹੋਏ। ਤੇ ਇਸ ਤਰ੍ਹਾਂ ਦੀਆਂ ਦੁਕਾਨਾਂ ਨੇ ਇੱਥੇ ਜਿੱਥੇ ਆਪਾਂ ਰਸਤੇ ਦੇ ਵਿੱਚ ਰੁਕੇ ਹਾਂ। ਜਾਕਟਾਂ ਸਾਰੀਆਂ ਰੈਂਟ 'ਤੇ ਦਿੰਦੇ ਨੇ, 350 ਦੇ ਵਿੱਚ ਜਾਕਟ ਨਾਲ ਸ਼ੂਜ਼। ਜੇ ਇਕੱਲੇ ਸ਼ੂਜ਼ ਲੈਣੇ ਨੇ ਫਿਰ 200 ਰੁਪਈਆ। ਐਵੇਂ ਦੇ ਸ਼ੂਜ਼ ਨੇ ਆਹ ਜਿਹੜੇ ਪਾਏ ਹੋਏ ਨੇ। ਇਹ ਕਿੰਨੇ 'ਚ ਕਹਿੰਦਾ ਸ਼ੂਜ਼ ਤੇ ਜਾਕਟ? 350 ਜੀ?
300 ਚ।
300 'ਚ, 300 'ਚ।
450 ਕਹਿੰਦਾ ਸੀ, ਬੱਸ ਵਾਲਿਆਂ ਨੂੰ 300 ਚ।
ਬੱਸ ਵਾਲਿਆਂ ਨੂੰ 300 'ਚ। ਜਿਹੜੇ ਵੱਧ ਜਾਣੇ ਹੁੰਦੇ ਨੇ ਉਹਨਾਂ ਨੂੰ ਫਿਰ ਇਹ ਮਤਲਬ ਸਹੀ ਰੇਟ ਲਾ ਦਿੰਦੇ ਨੇ। ਤੇ ਐਵੇਂ ਦੀਆਂ ਸਾਰੀਆਂ ਜਾਕਟਾਂ ਤੇ ਹੋਰ ਵੀ ਕਾਫੀ ਸਾਰੀਆਂ ਦੁਕਾਨਾਂ ਨੇ, ਗਲਵਜ਼ ਵਗੈਰਾ ਹੋ ਗਏ ਹਨਾ। ਤੇ ਕਾਫੀ ਵੱਡੀ ਇਹ ਮਾਰਕੀਟ ਹੈ। ਇੱਧਰ ਵੀ ਉਸੇ ਤਰ੍ਹਾਂ ਆਹ ਜੈਕਟਾਂ ਵਗੈਰਾ ਹੋ ਗਈਆਂ। ਜਿਵੇਂ ਸਾਡੀ ਬੱਸ ਵਾਲੇ ਕਾਫੀ ਜਾਣੇ ਨੇ ਤਾਂ ਇਹਨਾਂ ਨੇ ਰੇਟ ਮਤਲਬ 300 ਰੁਪਈਆਂ ਦੇ ਵਿੱਚ ਜੈਕਟ ਨਾਲ ਹੀ ਸ਼ੂਜ਼ ਦੇਤੇ। ਤੇ ਅੱਜ ਜਿਵੇਂ ਬਾਈ ਹੁਣੀਆਂ ਦੇ ਪਾਏ ਹੋਏ ਨੇ, ਤੇ ਆਪਾਂ ਨੂੰ ਲੋੜ ਨਹੀਂ ਹੈਗੀ ਆਪਣੇ ਆਹ ਆਪਾਂ ਲਏ ਹੋਏ ਨੇ ਜਦੋਂ ਆਪਾਂ ਹੇਮਕੁੰਟ ਸਾਹਿਬ ਗਏ ਸੀ, ਇਹ ਹੁਣ ਕੰਮ ਆ ਗਏ। ਵਾਟਰਪ੍ਰੂਫ ਸ਼ੂਜ਼ ਨੇ, ਚੱਲ ਜਾਣਗੇ, ਜੈਕਟ ਵਗੈਰਾ ਦੀ ਵੀ ਲੋੜ ਨਹੀਂ ਹੈਗੀ। ਤੇ ਸਾਰੇ ਲੈ ਰਹੇ ਨੇ, ਸਾਰੇ ਆਪਣੀ ਬੱਸ ਵਾਲੀ ਨੇ। ਤੇ ਵਾਪਸੀ 'ਚ ਇਹ ਵਾਪਸ ਕਰ ਜਾਣਗੇ। ਤੇ ਇੱਧਰੋਂ ਥੱਲੋਂ ਸਾਰੀਆਂ ਗੱਡੀਆਂ ਆਉਂਦੀਆਂ ਨੇ। ਤੇ ਆਹ ਰਸਤਿਓਂ ਆਪਾਂ ਆਏ ਹਾਂ, ਤੰਗ ਮਾਰਗ ਇੱਧਰ ਥੱਲੇ ਰਹਿ ਗਿਆ ਜਿੱਧਰੋਂ ਆਹ ਗੱਡੀਆਂ ਆ ਰਹੀਆਂ ਨੇ, ਜਿੱਧਰੋਂ ਆਹ ਡਿਜ਼ਾਇਰ ਆ ਰਹੀ ਹੈ ਨਾ, ਇੱਧਰ ਤੰਗ ਮਾਰਗ ਰਹਿ ਗਿਆ, ਆਪਾਂ ਜਾਣਾ ਉੱਪਰ ਨੂੰ। ਇਸ ਤਰ੍ਹਾਂ ਦੀਆਂ ਜਾਕਟਾਂ ਮਿਲਦੀਆਂ ਨੇ ਇੱਥੋਂ, ਜਿਵੇਂ ਆਹ ਜਵਾਕ ਪਾਈ ਜਾਂਦਾ, ਐਵੇਂ ਦੇ ਸ਼ੂਜ਼ ਤੇ ਜਾਕਟਾਂ, ਪੂਰੇ ਐਨ ਸਨੋਮੈਨ ਬਣ ਜਾਂਦੇ ਨੇ। ਹੋਰ ਬਹੁਤ ਸਾਰੀਆਂ ਗੱਡੀਆਂ ਰੁਕਦੀਆਂ ਨੇ ਇੱਥੇ, ਤਕਰੀਬਨ ਸਾਰੀਆਂ ਗੱਡੀਆਂ ਰੁਕ ਹੀ ਜਾਂਦੀਆਂ ਨੇ ਇੱਥੇ ਜਿਹੜੀਆਂ ਆਉਂਦੀਆਂ ਨੇ ਸ਼੍ਰੀਨਗਰ ਤੋਂ, ਸਾਰੇ ਟੈਕਸੀਆਂ ਵਾਲੇ ਇੱਥੇ ਰੋਕਦੇ ਨੇ। ਆਪਾਂ ਹੋਟਲ 'ਚੋਂ 8:30 ਵਜੇ ਚੱਲੇ ਸੀ ਤੇ ਹੁਣ ਟਾਈਮ ਹੋ ਗਿਆ 10 ਵਜੇ ਦਾ। ਤੇ 10 ਵਜੇ ਆਪਾਂ ਆਹ ਤੰਗ ਮਾਰਗ ਕ੍ਰੋਸ ਕਰ ਲਿਆ ਤੇ ਇੱਥੋਂ 12 ਕੁ ਕਿਲੋਮੀਟਰ ਰਹਿ ਗਿਆ Gulmarg. ਤੇ 12 ਕਿਲੋਮੀਟਰ ਨੂੰ ਕਾਫੀ ਟਾਈਮ ਲੱਗ ਜਾਣਾ, ਘੰਟਾ ਕੁ ਤਾਂ ਤਕਰੀਬਨ ਲੱਗ ਹੀ ਜਾਊਗਾ ਕਿਉਂਕਿ ਚੜ੍ਹਾਈ ਪੈਂਦੀ ਆ। ਤੇ ਆਪਾਂ ਬੈਠਣਾ ਉਹਦੇ ਵਿੱਚ ਕੇਬਲ ਕਾਰ ਦੇ ਵਿੱਚ, ਉਹਨੂੰ ਗੰਡੋਲਾ ਰਾਈਡ ਕਹਿੰਦੇ ਨੇ, ਉਹ ਆਪਾਂ ਬੁੱਕ ਕੀਤੀ ਹੈ ਤੇ ਉਹ ਆਪਾਂ ਤੁਹਾਨੂੰ ਸਾਰੀ ਦਿਖਾਵਾਂਗੇ। ਉਹ Gulmarg ਤੋਂ ਲੈ ਕੇ ਉੱਪਰਲੇ ਪੁਆਇੰਟ ਤੱਕ ਆਪਾਂ ਨੂੰ ਲੈ ਕੇ ਜਾਣਗੇ ਤੇ ਲੈ ਕੇ ਵੀ ਉਹਦੇ 'ਚ ਜਾਣਗੇ, ਛੱਡ ਕੇ ਵੀ ਉਹਦੇ 'ਚ ਜਾਣਗੇ ਥੱਲੇ ਤੱਕ। ਤੇ ਉਹ ਆਪਾਂ ਸਾਰੀ ਕਰਾਂਗੇ ਵੀਡੀਓ ਦੇ ਵਿੱਚ, ਤੁਹਾਨੂੰ ਦਿਖਾਵਾਂਗੇ। ਜਿਵੇਂ ਆਹ ਸਾਰੀਆਂ ਆਪਾਂ ਤੁਹਾਨੂੰ ਦੁਕਾਨਾਂ ਦਿਖਾਈਆਂ ਨੇ, ਇਹਨਾਂ ਤੋਂ ਰੈਂਟ 'ਤੇ ਸਾਰਾ ਸਮਾਨ ਮਿਲ ਜਾਂਦਾ ਤੇ ਵਾਪਸੀ 'ਚ ਇੱਥੇ ਤੁਸੀਂ ਵਾਪਸ ਮੋੜ ਕੇ ਇਹਨਾਂ ਨੂੰ ਜਾ ਸਕਦੇ ਹੋ ਆਉਂਦੇ ਹੋਏ, ਕਿਉਂਕਿ ਇੱਥੋਂ ਦੀ ਲੰਘਣਾ ਆਹੀ ਰਾਹ। ਤੇ ਜਾਕਟਾਂ, ਸ਼ੂਜ਼ ਆਪਾਂ ਤਕਰੀਬਨ ਤੁਹਾਨੂੰ ਦਿਖਾਈ ਦਿੱਤੇ। ਤੇ ਬਾਕੀ ਜਿਹੜਾ ਰੈਂਟ ਹੈ ਇਹਦਾ, ਉਹ ਇੱਥੇ ਬਾਰਗਨਿੰਗ ਹੋ ਜਾਂਦੀ ਹੈ, ਘੱਟ ਵੱਧ ਕਰਕੇ ਮਤਲਬ ਮਿਲ ਜਾਂਦੇ ਨੇ। ਜਿਵੇਂ ਸਾਡੀ ਬੱਸ 'ਚੋਂ ਲਏ ਨੇ ਕਾਫੀ ਸਾਰੇ ਜਾਣਿਆਂ ਨੇ, ਉਹਨਾਂ ਨੂੰ 300 ਰੁਪਈਆਂ ਦੇ ਵਿੱਚ ਮਿਲ ਗਏ ਜੈਕਟ ਤੇ ਸ਼ੂਜ਼।
ਤੇ ਆਪਾਂ ਨਹੀਂ ਲਾਏ, ਆਪਣੇ ਕੋਲ ਸ਼ੂਜ਼ ਵੀ ਹੈਗੇ ਸੀ, ਜੈਕਟ ਹੈਗੀ ਸੀ। ਤੇ ਇੱਥੋਂ ਹੁਣ 5-10 ਮਿੰਟ 'ਚ ਚੱਲਦੇ ਹਾਂ, ਗੁਲਮਾਰਗ ਵੱਲ ਸਫ਼ਰ ਸ਼ੁਰੂ ਕਰਦੇ ਹਾਂ। ਲਓ ਜੀ, ਆਪਣੀ ਬੱਸ ਚੱਲ ਪਈ, ਜਿੱਥੇ ਆਪਾਂ ਦੁਕਾਨਾਂ ਦਿਖਾਈਆਂ ਸੀ ਤੁਹਾਨੂੰ, ਜਿੱਥੋਂ ਰੈਂਟ ਤੇ ਜੈਕਟਾਂ ਵਗੈਰਾ ਮਿਲਦੀਆਂ ਨੇ, ਤੇ ਉੱਥੋਂ ਆਪਾਂ ਚੱਲ ਪਏ ਅੱਗੇ ਨੂੰ। ਤੇ ਸਵੇਰੇ ਇੱਧਰ ਨੂੰ ਟੂਰਿਸਟ ਆਉਣਾ ਸ਼ੁਰੂ ਹੋ ਜਾਂਦਾ। ਆ ਗੱਡੀਆਂ ਤੁਹਾਨੂੰ ਜਾਂਦੀਆਂ ਦਿਖਦੀਆਂ ਹੋਣਗੀਆਂ ਹਨਾ, ਆਪਾਂ ਨੂੰ ਕ੍ਰਾਸ ਕਰਕੇ ਜਾ ਰਹੀਆਂ ਨੇ। ਇਹ ਸਾਰੀਆਂ ਇੱਥੇ ਟੈਕਸੀ ਗੱਡੀਆਂ ਨੇ, ਸ਼੍ਰੀਨਗਰ ਤੋਂ ਆਉਂਦੀਆਂ ਨੇ ਗੁਲਮਾਰਗ ਵਾਸਤੇ। ਬਹੁਤ ਵੱਡਾ ਮਤਲਬ ਟੂਰਿਜ਼ਮ ਡਿਪਾਰਟਮੈਂਟ ਦਾ ਬਹੁਤ ਇੱਥੇ ਮਤਲਬ ਤਗੜਾ ਯੋਗਦਾਨ ਆ ਕਮਾਈ ਦੇ ਵਿੱਚ। ਸਾਰਾ ਟੂਰਿਸਟ ਆਉਂਦਾ ਨਾ ਤੇ ਇਕੋਨਮੀ ਵੱਧਦੀ ਆ ਉਹਦੇ ਨਾਲ ਸਟੇਟ ਦੀ। ਬਹੁਤ ਵੱਡਾ ਯੋਗਦਾਨ ਹੈ ਟੂਰਿਸਟਾਂ ਦਾ ਜੰਮੂ ਕਸ਼ਮੀਰ ਦੀ ਇਕੋਨਮੀ ਦੇ ਵਿੱਚ, ਕਿਉਂਕਿ ਜਿੰਨੇ ਘੁੰਮਣ ਆਉਣਗੇ ਉਨਾ ਹੀ ਇੱਥੇ ਮਤਲਬ ਜਿਵੇਂ ਹੁਣ ਆਪਾਂ ਪਿੱਛੇ ਦੁਕਾਨਾਂ ਤੇ ਖੜੇ ਸੀਗੇ, ਉਹਨਾਂ ਨੂੰ ਮਤਲਬ ਕਮਾਈ ਹੋਊਗੀ ਨਾ, ਰੈਂਟ ਤੇ ਉਹਨਾਂ ਨੇ ਜੈਕਟਾਂ ਵਗੈਰਾ ਦਿੱਤੀਆਂ, ਇਸ ਨਾਲ ਸਾਰਿਆਂ ਦਾ ਸਰਕਲ ਘੁੰਮਦਾ। ਤੇ ਜਿਵੇਂ ਜਿਵੇਂ ਆਪਾਂ ਉੱਪਰ ਨੂੰ ਜਾਵਾਂਗੇ ਉਵੇਂ ਉਵੇਂ ਵਿਊ ਸਾਰੇ ਹੋਰ ਸੋਹਣੇ ਹੋਈ ਜਾਣਗੇ। ਕੁਛ ਐਵੇਂ ਦੇ ਰਾਸਤੇ ਨੇ, ਐਵੇਂ ਦੇ ਰਾਹ ਆਪਾਂ ਕ੍ਰਾਸ ਕਰਕੇ ਜਾ ਰਹੇ ਹਾਂ ਗੁਲਮਾਰਗ ਨੂੰ। ਗੁਲਮਾਰਗ ਇੱਥੋਂ 4 ਤੋਂ 5 ਕਿਲੋਮੀਟਰ ਰਹਿ ਗਿਆ ਤੇ ਇਹ ਬਹੁਤ ਸੋਹਣਾ ਰਸਤਾ ਸ਼੍ਰੀਨਗਰ ਤੋਂ ਲੈ ਕੇ ਗੁਲਮਾਰਗ ਤੱਕ, ਬਹੁਤ ਸਾਰਾ ਮਤਲਬ ਆਲਾ ਦੁਆਲਾ ਦੇਖਣ ਵਾਲਾ ਹੈ। ਤੇ ਜਿਹੜਾ ਰੋਡ ਹੈ ਇਹ ਹੈਗਾ ਨੈਸ਼ਨਲ ਹਾਈਵੇ 701A, NH 701A ਤੇ ਆਪਾਂ ਸਫ਼ਰ ਕਰ ਰਹੇ ਹਾਂ, ਇਹਦਾ ਨਾਮ ਹੈ ਰੋਡ ਦਾ। ਤੇ ਇੱਥੇ ਤਾਂ ਮਤਲਬ ਟੈਂਪਰੇਚਰ ਜਿਹੜਾ ਸਹੀ ਆ ਉਰੇ ਤੱਕ, ਮਤਲਬ ਧੁੱਪ ਵਧੀਆ ਅੱਜ ਨਿਕਲੀ ਹੋਈ ਹੈ। ਤੇ ਜਿੱਥੇ ਆਪਾਂ ਗੰਡੋਲਾ ਰਾਈਡ ਕਰਕੇ ਜਾਣਾ ਉੱਪਰ ਕਾਫੀ ਬਰਫ਼ ਪਈ ਹੋਈ ਆ। ਗੁਲਮਾਰਗ ਤਾਂ ਮਤਲਬ ਸਹੀ ਹੋਊਗਾ, ਉੱਥੇ ਬਰਫ਼ ਨਹੀਂ ਆਪਾਂ ਨੂੰ ਮਿਲਣੀ। ਤੇ ਤਕਰੀਬਨ 10-15 ਮਿੰਟਾਂ 'ਚ ਆਪਾਂ ਪਹੁੰਚ ਜਾਣਾ ਗੁਲਮਾਰਗ, ਤੇ ਸਾਰਾ ਦਿਖਾਉਂਦੇ ਆ ਗੁਲਮਾਰਗ ਜਾ ਕੇ। ਤੇ ਆਲਾ ਦੁਆਲਾ ਬਹੁਤ ਸੋਹਣਾ ਹੈ। ਤੇ ਇਹ ਜਿਹੜਾ ਸਾਰਾ ਏਰੀਆ ਇਹ ਆਰਮੀ ਦੇ ਅੰਡਰ ਆਉਂਦਾ। ਤੇ ਥਾਂ ਥਾਂ ਤੇ ਇੱਥੇ ਰੋਡ ਤੇ ਜੰਮੂ ਕਸ਼ਮੀਰ ਦੀ ਟ੍ਰੈਫਿਕ ਪੁਲਿਸ ਵੀ ਜਿਹੜੀ ਖੜੀ ਆ ਹੁਣ, ਤੇ ਮਤਲਬ ਉਹ ਜਿਵੇਂ ਆਪਣੇ ਨਾਕੇ ਲੱਗੇ ਹੁੰਦੇ ਨੇ, ਉਹ ਕਾਗਜ਼ ਪੱਤਰ ਚੈੱਕ ਕਰਦੇ ਨੇ, ਪਰਮਿਟ ਚੈੱਕ ਕਰਦੇ ਨੇ, ਗੱਡੀਆਂ ਦੇ ਪਰਮਿਟ, ਜਿਵੇਂ ਆਪਾਂ ਵੱਡੀ ਬੱਸ ਜਾ ਰਹੇ ਹਾਂ ਇਹਨਾਂ ਦੇ ਪਰਮਿਟ ਚੈੱਕ ਕਰਦੇ ਨੇ। ਬਾਕੀ ਸਾਰਾ ਏਰੀਆ ਇਹ ਆਰਮੀ ਦੇ ਅੰਡਰ ਹੈ ਤੇ ਬਹੁਤ ਜ਼ਿਆਦਾ ਗਿਣਤੀ 'ਚ ਇੱਥੇ ਟੂਰਿਸਟ ਆਉਂਦਾ। ਰਾਸਤੇ ਦੇ ਵਿੱਚ ਬਹੁਤ ਗੱਡੀਆਂ ਮਿਲਦੀਆਂ ਨੇ, ਸਾਰੀਆਂ ਟੈਕਸੀ ਗੱਡੀਆਂ ਮਿਲਦੀਆਂ ਨੇ ਪੀਲੀ ਪਲੇਟ ਵਾਲੀਆਂ। ਤੇ ਪਹੁੰਚਦੇ ਆਪਾਂ ਗੁਲਮਾਰਗ, 15-20 ਮਿੰਟਾਂ 'ਚ ਪਹੁੰਚ ਜਾਣਾ। ਤੇ ਇੱਥੋਂ ਬਹੁਤ ਖੂਬਸੂਰਤ ਨਜ਼ਾਰਾ ਦੇਖਣ ਵਾਲਾ ਪਹਾੜਾਂ ਦਾ, ਬਹੁਤ ਸੋਹਣੇ ਲੱਗਦੇ ਨੇ ਪਹਾੜ।
ਕਿੱਧਰੋਂ ਆਇਆ, ਕਿਵੇਂ ਆਇਆ ਮਤਲਬ?
ਤੇ ਇਹ ਆਪਾਂ ਇੱਧਰੋਂ ਆਏ ਆ, ਆਹ ਸਾਈਡ ਤੋਂ ਹਨਾ, ਥੱਲੇੋਂ ਤੰਗ ਮਾਰਗ, ਆਹ ਸਾਈਡ ਤੰਗ ਮਾਰਗ ਹੈ। ਤੇ ਜਿਹੜੇ ਉੱਚੇ ਪਹਾੜ ਨੇ ਉੱਪਰ ਵਾਲੇ, ਉਹਨਾਂ ਤੇ ਬਹੁਤ ਬਰਫ਼ ਪਈ ਹੋਈ ਹੈ। ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਨੇੜੋਂ ਬਿਲਕੁਲ। ਉੱਚੇ ਪਹਾੜਾਂ ਤੇ ਬਹੁਤ ਬਰਫ਼ ਪਈ ਹੋਈ ਆ। ਤੇ ਇਸ ਤਰ੍ਹਾਂ ਇੱਥੇ ਬਹੁਤ ਸਾਰੀਆਂ ਗੱਡੀਆਂ ਆਉਂਦੀਆਂ ਰਹਿੰਦੀਆਂ ਨੇ ਹਨਾ, ਸਾਰੀਆਂ ਮਤਲਬ ਟੂਰਿਸਟ ਵਾਲੀਆਂ ਟੈਕਸੀ ਗੱਡੀਆਂ ਨੇ। ਆਹ ਟੌਪ ਤੇ ਬਹੁਤ ਬਰਫ਼ ਹੈ, ਜਿਹੜੇ ਟੌਪ ਤੇ ਪਹਾੜ ਨੇ।
ਆਪਾਂ ਇੱਥੇ ਰੁਕੇ ਹਾਂ, ਇਹਨੂੰ ਕਹਿੰਦੇ ਨੇ ਸੈਲਫੀ ਪੁਆਇੰਟ, ਤੇ ਐਵੇਂ ਦੇ ਕਾਫੀ ਸੈਲਫੀ ਪੁਆਇੰਟ ਇੱਥੇ ਬਣੇ ਹੋਏ ਨੇ। ਇੱਥੇ ਇਹਨਾਂ ਨੇ ਲਿਖਿਆ ਵੀ ਹੋਇਆ Gulmarg development authority view point, take a break, let the photographer in your loss. ਤੇ ਇੱਥੇ ਫੋਟੋ ਵਗੈਰਾ ਕਰਾਉਣ ਨੂੰ ਬਣਿਆ ਹੋਇਆ ਇਹ ਸਾਰਾ ਸੈਲਫੀ ਪੁਆਇੰਟ। ਇੱਥੋਂ ਸਾਰਾ ਥੱਲੇ ਦਾ ਨਜ਼ਾਰਾ ਉਹ ਦਿਖਦਾ, ਇਹ ਆਪਾਂ ਦਿਖਾਉਂਦੇ ਹਾਂ। ਹਾਂਜੀ ਬਾਈ।
ਸੈਲਫੀ ਪੁਆਇੰਟ ਤੇ ਪਹੁੰਚ ਗਏ ਤੇ ਥੱਲੋਂ ਤੰਗ ਮਾਰਗ ਤੇ ਜਿਹੜਾ ਥੱਲੇ ਦੀਂਦਾ ਸਾਰਾ ਵੀ ਜਿੱਥੇ ਚੜ੍ਹਾਈ ਸ਼ੁਰੂ ਹੁੰਦੀ ਹੈ ਬਾਈ, ਹੋ ਰਿਹਾ ਜੀ।
ਹਾਂਜੀ, ਹਾਂ,
ਤੇ ਬਹੁਤ ਵਧੀਆ ਨਜ਼ਾਰੇ ਨੇ ਇੱਥੋਂ ਦੇ।
ਇੱਕ ਮਿੰਟ ਜੀ, ਆਹ ਜਿਹੜਾ ਨਾ, ਆਹ ਜਿਹੜਾ
ਕਿਹੜਾ ਜੀ? ਹਾਂ ਨਹੀਂ, ਇਹ ਐਂ ਉਹ ਤਾਂ ਵਾਲਾ ਪਿੰਡ ਜੀ, ਬਾਹਰ ਜਿੱਥੇ ਪਿੰਡ ਹੈ ਜੀ, ਬੱਸੋਂ ਪਿੰਡ।
ਉਹ ਜਿੱਧਰ ਬੱਸੋਂ ਦਿਖਦੀ ਹੈ ਜੀ, ਜਿੱਥੇ ਪਿੰਡ ਤੇ ਆਪਾਂ ਜਿਹੜਾ ਤੰਗ ਮਾਰਗ ਹੈ ਨਾ, ਉਹ ਇੱਥੋਂ ਦਿਖਦਾ ਜਿੱਥੋਂ ਆਪਾਂ ਆਏ ਹਾਂ।
ਉਹ ਜਿਹੜਾ ਪਰਾਂ ਜਿਹੜਾ।
ਮੈਂ ਜ਼ੂਮ ਕਰਕੇ ਤੁਹਾਨੂੰ ਦਿਖਾ ਦਾਂ। ਕੁਛ ਅੱਜ ਫੌਗ ਜੀ ਹੋਈ ਹੋਈ ਆ, ਉਹਦੇ ਕਰਕੇ ਵਿਜ਼ੀਬਿਲਟੀ ਘੱਟ ਹੈ। ਲਓ ਜੀ, ਬਿਲਕੁਲ ਆਪਾਂ ਜ਼ੂਮ ਕਰਤਾ। ਇਹ ਆਪਾਂ ਸ਼ਹਿਰਾਂ ਵਿੱਚ ਦੀ ਲੰਘ ਕੇ ਆਏ ਹਾਂ। ਥੱਲੋਂ ਇੱਥੋਂ ਆਪਾਂ ਸ਼ੁਰੂ ਕੀਤਾ ਸੀਗਾ ਆਪਣਾ ਸਾਰਾ ਸਫ਼ਰ, ਸ਼੍ਰੀਨਗਰ ਇੱਥੋਂ ਥੱਲੇ ਰਹਿ ਗਿਆ। ਐਵੇਂ ਦੇ ਬਹੁਤ ਸਾਰੇ ਇੱਥੇ ਵਿਊ ਪੁਆਇੰਟ ਜਿਹੜੇ ਉਹ ਬਣੇ ਹੋਏ ਨੇ, ਸੈਲਫੀ ਪੁਆਇੰਟ ਬਣੇ ਹੋਏ ਨੇ, ਇੱਥੇ ਫੋਟੋਗ੍ਰਾਫੀ ਤੁਸੀਂ ਕਰ ਸਕਦੇ ਹੋ। ਤੇ ਇੱਥੋਂ ਦਿਖਦੇ ਆ ਉੱਪਰ ਵਾਲੇ ਪਹਾੜ ਹੈ ਨਾ, ਟੌਪ ਵਾਲੇ, ਤੇ ਇਹਨਾਂ 'ਤੇ ਬਰਫ਼ ਪਈ ਹੋਈ ਹੈ। ਦੇਖੋ ਤੁਸੀਂ, ਇਹਨਾਂ 'ਤੇ ਕਾਫੀ ਬਰਫ਼ ਆ। ਆਪਾਂ ਜ਼ੂਮ ਕਰਕੇ ਤੁਹਾਨੂੰ ਦਿਖਾਉਂਦੇ ਆ। ਜਦੋਂ ਆਪਾਂ ਗੰਡੋਲਾ ਰਾਈਡ ਕਰਕੇ ਜਾਵਾਂਗੇ ਤਾਂ ਆਪਾਂ ਨੂੰ ਉੱਪਰ ਵੀ ਬਰਫ਼ ਜਿਹੜੀ ਮਿਲੂ। ਇਹ ਸਾਰੇ ਬਰਫ਼ ਨਾਲ ਢਕੇ ਹੋਏ ਨੇ ਪਹਾੜ। ਆਹ ਜਿੱਧਰੋਂ ਗੱਡੀਆਂ ਆ ਰਹੀਆਂ ਨੇ, ਆਹ ਰੋਡ ਜਾਂਦਾ ਗੁਲਮਾਰਗ ਨੂੰ, ਤੇ ਇੱਥੋਂ ਗੁਲਮਾਰਗ 2 ਕਿਲੋਮੀਟਰ ਰਹਿ ਗਿਆ। ਤੇ ਇੱਧਰ ਦਾ ਜਿਹੜਾ ਨਜ਼ਾਰਾ ਬਹੁਤ ਖੂਬਸੂਰਤ ਆ, ਬਹੁਤ ਸੋਹਣਾ ਵਿਊ ਆਉਂਦਾ ਇੱਥੋਂ। ਇਹ ਸਾਰਾ ਆਪਾਂ ਤੁਹਾਨੂੰ ਦਿਖਾਉਂਦੇ ਆ। ਇਹ ਆਹ ਸੈਲਫੀ ਪੁਆਇੰਟ ਆ ਜਿਹੜਾ ਆਪਾਂ ਤੁਹਾਨੂੰ ਦਿਖਾਇਆ ਹੈ ਨਾ। ਤੇ ਇੱਧਰ ਸਾਹਮਣੇ ਵਾਲੇ ਪਹਾੜਾਂ 'ਤੇ ਬਹੁਤ ਬਰਫ਼ ਹੈ। ਤੇ ਇੱਥੇ ਹੁਣ ਆਪਣੇ ਆ ਸਾਰੇ ਗਰੁੱਪ ਵਾਲੇ ਮਿਊਜ਼ਿਕ ਵਗੈਰਾ ਲਾਉਣਗੇ, ਤੇ ਆਹ ਸਪੀਕਰ ਨਾਲ ਲੈ ਕੇ ਆਏ ਹੋਏ ਨੇ ਮਨਪ੍ਰੀਤ ਬਾਈ ਹੋਣੀ, ਤੇ ਅਟੈਚ ਕਰਨ ਲੱਗੇ ਹੋਏ ਨੇ।
ਉਹ ਤਾਂ ਨਹੀਂ ਕੀਤਾ ਇਹਨੂੰ।
ਤੂੰ ਐ ਕਰ, ਤੂੰ ਆਦੇ
ਤੇ ਆਹ ਵਿਊ ਬਹੁਤ ਸੋਹਣਾ ਲੱਗਦਾ ਇੱਥੋਂ। ਤੇ ਇੱਥੇ ਪੂਰੀ ਧੁੱਪ ਹੈ, ਸਾਹਮਣੇ ਸੂਰਜ ਬਹੁਤ ਖੜਾ ਹੈ ਨਾ, ਬਹੁਤ ਧੁੱਪ ਆ ਉਰੇ। ਤੇ ਹਾਈ ਐਲਟੀਟਿਊਡ ਹੋਣ ਕਰਕੇ ਧੁੱਪ ਬਹੁਤ ਅੱਖਾਂ 'ਚ ਵੱਜਦੀ ਆ, ਧੁੱਪ ਤੇਜ਼ ਬਹੁਤ ਆ। ਸਾਹਮਣੇ ਵਾਲੇ ਪਹਾੜਾਂ 'ਤੇ ਚਾਨਣਾ ਪੈਂਦਾ ਤਾਂ ਬਰਫ਼ ਚਮਕਦੀ ਆ। ਆਪਾਂ ਜਿਵੇਂ ਵੱਡੀ ਬੱਸ ਲੈ ਕੇ ਆਏ ਹਾਂ ਨਾ, ਤੇ ਵੱਡੀ ਬੱਸ ਵਿੱਚ ਜਾਣ ਲਈ ਗੁਲਮਾਰਗ ਆਹ ਰਾਹ ਤੋਂ ਦੀ ਜਾਣਾ ਪੈਂਦਾ, ਤੇ ਜਿਹੜੀਆਂ ਦੂਸਰੀਆਂ ਗੱਡੀਆਂ ਨੇ ਉਹ ਦੂਸਰੇ ਰਾਹ ਰਾਹੀਂ ਜਾਂਦੀਆਂ ਨੇ। ਇੱਥੋਂ ਥੋੜ੍ਹੀ ਦੂਰੀ ਆ, ਤੇ ਜਿੱਧਰੋਂ ਆਪਾਂ ਆਏ ਹਾਂ ਤੇ ਆਹ ਸਾਈਡ 'ਤੇ ਪਿੱਛੇ ਰਸਤਾ ਸੀ, ਛੋਟੀਆਂ ਗੱਡੀਆਂ ਉੱਧਰ ਦੀ ਜਾਂਦੀਆਂ ਨੇ, ਤੇ ਜੇ ਕੋਈ ਬੜੀ ਬੱਸ ਹੁੰਦੀ ਹੈ, ਜਿਵੇਂ ਆਪਣੀ ਬੜੀ ਬੱਸ ਹੈ, ਤਾਂ ਉਹ ਆਹ ਰਸਤੇ ਰਾਹੀਂ ਭੇਜਦੇ ਨੇ। ਇਹ ਵੱਡੀਆਂ ਬੱਸਾਂ ਨਾ ਸਾਰੀਆਂ ਆਹ ਰਸਤੇ ਰਾਹੀਂ ਜਾਣਗੀਆਂ, ਤਾਂ ਹੀ ਇੱਥੇ ਹੁਣ ਆਵਾਜਾਈ ਘੱਟ ਚੱਲ ਰਹੀ ਹੈ, ਦੂਜੀ ਸੜਕ 'ਤੇ ਜ਼ਿਆਦਾ ਆਵਾਜਾਈ ਆ, ਤੇ ਇੱਧਰੋਂ ਜ਼ਿਆਦਾ ਮੁੜਨ ਵਾਲੀਆਂ ਗੱਡੀਆਂ ਨੇ, ਜਿਵੇਂ ਆਹ ਆ ਰਹੀ ਹੈ ਨਾ।
ਤੇ ਬੱਸ ਦਾ ਰਸਤਾ ਆਹ, ਛੋਟੀਆਂ ਗੱਡੀਆਂ ਦੂਸਰੇ ਨਾਰਮਲ ਰਾਹ ਤੋਂ ਲੰਘ ਜਾਂਦੀਆਂ ਨੇ। ਤੇ ਇੱਥੇ 10 ਕੁ ਮਿੰਟ ਰੋਕਾਂਗੇ, 10 ਕੁ ਮਿੰਟ ਬਾਅਦ ਚੋਂ ਫਿਰ ਅੱਗੇ ਦਾ ਜਿਹੜਾ ਸਫ਼ਰ ਉਹ ਸ਼ੁਰੂ ਕਰਾਂਗੇ।
ਲਓ ਵੀ ਗਰੁੱਪ ਵਾਲਿਆਂ ਨੇ ਮਿਊਜ਼ਿਕ ਲਾ ਲਿਆ, ਮਾਹੌਲ ਭਖ ਗਿਆ, ਸਾਰੇ ਡਾਂਸ ਕਰਨ ਲੱਗੇ ਤੇ ਐਂ ਇੰਜੋਇਮੈਂਟ ਹੋ ਜਾਂਦਾ ਗਰੁੱਪ ਦੇ ਵਿੱਚ, ਇੰਜੋਏ ਸੋਹਣਾ ਹੋ ਜਾਂਦਾ। ਜੇ ਆਪਾਂ ਇਕੱਲੇ ਆਉਂਦੇ ਆ ਤਾਂ ਇੰਜੋਏ ਨਹੀਂ ਹੁੰਦਾ ਤੇ ਇਕੱਠਿਆਂ ਨਾਲ ਸਾਰਿਆਂ ਨਾਲ ਇੰਜੋਏ ਹੋ ਜਾਂਦਾ ਕਿ ਨਹੀਂ ਬਾਈ? ਮੈਂ ਗਰੁੱਪ ਜਾ ਕੇ ਇੰਜੋਏ ਹੋ ਜਾਂਦਾ ਵਧੀਆ। ਹਾਂ, ਕਿਉਂ ਪੈਂਦੇ ਨੇ ਭੰਗੜੇ ਬਾਈ? ਹਾਂ।
ਕੱਢ ਕੇ ਪਾਣਾ ਨਾ ਲਾ ਕੇ ਪਾਣਾ ਯਾਰ। ਆ ਨਹੀਂ, ਇਹਦਾ ਦੂਜੇ ਆ ਸੱਲ ਨਵੇਂ ਲਿਆਂਦੇ ਸੀ ਉਹ। ਨਹੀਂ ਨਹੀਂ, ਉਹ ਕਰ ਬਣਾ ਵੇਖ। ਆ ਬਲੌਗ ਚ ਆਇਆ ਹੁਣੀ।
ਹਾਂ, ਰੱਖੀ ਹਾਂ ਗੱਡੀ।
ਇਹਦਾ ਲਿੰਕ ਵੀ ਭੇਜਿਆ ਕਿ ਦੇਖਣਾ ਵੀ ਆ ਭੰਗੜਾ ਪੈਂਦਾ।
ਆਹਾ ਏ ਇਹ ਕੁਝ ਆਪਾਂ ਛੱਡੀਆਂ ਜੇ ਵਿੱਚ ਗਮ ਘੋਲ ਕੇ ਨੀ ਲਾ ਕੇ ਤੈਨੂੰ ਪੈਗ ਬੱਲੀਏ, ਕਹਿੰਦੇ ਭੰਗੜੇ ਗੱਡੀ ਦੀ ਡਿੱਗੀ ਖੋਲ ਕੇ, ਭੰਗੜੇ ਗੱਡੀ ਦੀ ਡਿੱਗੀ ਖੋਲ ਕੇ, ਭੰਗੜੇ ਗੱਡੀ ਦੀ ਡਿੱਗੀ।
ਸੈਲਫੀ ਪੁਆਇੰਟ ਤੋਂ ਆਪਾਂ ਚੱਲਣ ਲੱਗੇ ਹਾਂ ਗੁਲਮਾਰਗ ਲਈ, ਤੇ ਆਹ ਸੈਲਫੀ ਪੁਆਇੰਟ ਸੀ ਜਿਹੜਾ ਤੁਹਾਨੂੰ ਸਾਰਾ ਆਪਾਂ ਦਿਖਾਇਆ, ਇੱਥੇ ਆਪਾਂ ਖੜੇ ਸੀਗੇ। ਚੱਲਦੇ ਹਾਂ ਆਪਾਂ ਗੁਲਮਾਰਗ, ਤੇ ਇੱਥੋਂ ਥੋੜ੍ਹਾ ਹੀ ਰਹਿ ਗਿਆ ਬਾਈ, 1-2 ਕਿਲੋਮੀਟਰ, ਇੱਕ ਥੋੜ੍ਹਾ ਹੀ ਰਹਿ ਗਿਆ।
2 ਕਿਲੋ ਇੱਕ ਇੱਕ ਹੀ ਆ, ਇੱਕ ਹੀ।
ਤੇ ਹੁਣ ਗੁਲਮਾਰਗ ਪਹੁੰਚਦੇ ਹਾਂ ਜਾ ਕੇ। ਚਲੋ ਵੀ ਤਕਰੀਬਨ ਸਾਰੇ ਗਰੁੱਪ ਵਾਲੇ ਬੈਠ ਕੇ। ਲਓ ਜੀ, ਆਪਾਂ ਪਹੁੰਚ ਗਏ ਗੁਲਮਾਰਗ, ਤੇ ਗੁਲਮਾਰਗ ਪਹੁੰਚ ਗਏ।
ਉਧਰ ਨਹੀਂ ਆ ਜਾਂਦਾ ਯਾਰ।
ਇੱਥੋਂ ਹੁਣ ਬੱਸ ਪਾਰਕਿੰਗ ਦੇ ਵਿੱਚ ਲਾਵਾਂਗੇ।
ਅੱਛਾ, ਇੱਥੇ ਲਾ ਲਾਂਗੇ ਤਾਂ ਜਿੱਥੇ ਤੇਰਾ ਜੀ ਕਰਦਾ ਜਗ੍ਹਾ ਸਾਫ਼ ਇੱਥੇ ਲਾਉਣੇ ਤਾਂ ਇੱਥੇ ਆਪਾਂ ਕਿੱਥੇ ਲਾਉਣੇ ਇੱਥੇ ਆਪਾਂ।
ਆਹ ਸਾਰਾ ਸਾਹਮਣੇ ਗੁਲਮਾਰਗ ਹੈ, ਉਤਰ ਕੇ ਸਾਰਾ ਤੁਹਾਨੂੰ ਦਿਖਾਉਂਦੇ ਆ ਗੁਲਮਾਰਗ।